ਸਤਿ ਸ੍ਰੀ ਅਕਾਲ ਜੀ, ਮੈਂ ਡਾਕਟਰ ਜਸਕਰਨ ਸਿੰਘ ਸੰਧਵਾਂ, ਤੁਸੀਂ ਵੇਖ ਰਹੇ ਹੋ Nirbhay Sach ਚੈਨਲ। ਦੇਸ਼ ਵਿਦੇਸ਼ ਵਿੱਚ ਵਸਦੇ Nirbhay Sach ਚੈਨਲ ਵੇਖਣ ਵਾਲੇ ਸਾਰੇ ਦਰਸ਼ਕਾਂ ਨੂੰ ਡਾਕਟਰ ਜਸਕਰਨ ਸਿੰਘ ਸੰਧਵਾਂ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਬੈਠੇ ਹਾਂ, ਇੱਕ ਰਿਜ਼ਰਵੇਸ਼ਨ ਬਾਰੇ ਗੱਲਬਾਤ ਕਰਨੀ ਹੈ। ਸਾਡੇ ਨਾਲ ਸਰਦਾਰ ਅਵਤਾਰ ਸਿੰਘ ਸੋਤਾ, ਭੁਪਿੰਦਰ ਸਿੰਘ ਵਾੜਾ ਦਰਾਕਾ ਤੇ ਸਰਦਾਰ ਦਰਸ਼ਨ ਸਿੰਘ ਭੱਟੀ ਤੇ ਮੈਂ ਡਾਕਟਰ ਜਸਕਰਨ ਸਿੰਘ ਸੰਧਵਾਂ। ਰਿਜ਼ਰਵੇਸ਼ਨ ਕੀ ਹੁੰਦੀ ਹੈ ਤੇ ਇਹ ਕਿਉਂ ਜਿਹੜੀ ਹੈ ਰਿਜ਼ਰਵੇਸ਼ਨ ਦਿੱਤੀ ਗਈ ਹੈ ਭਾਰਤ ਦੇ ਵਿੱਚ, ਇਹਦਾ ਕੀ ਮਹੱਤਵ ਹੈ, ਆਪਾਂ ਇਹਨਾਂ ਬਾਰੇ ਅੱਜ ਇੱਕ ਗੱਲਬਾਤ ਕਰਨੀ ਹੈ। ਸੋਤਾ ਸਾਹਿਬ, ਤੁਹਾਡਾ ਸਾਰਿਆਂ ਦਾ ਇਸ ਚੈਨਲ ਤੇ ਆਉਣ ਤੇ ਜੀ ਆਇਆਂ, ਸਵਾਗਤ ਕਰਦੇ ਹਾਂ। ਤੇ ਸਾਨੂੰ ਦੱਸੋ ਜੀ ਵੀ ਰਿਜ਼ਰਵੇਸ਼ਨ ਹੈ ਕੀ ਚੀਜ਼ ਹੈ? ਪਿੰਡਾਂ ਦੇ ਵਿੱਚ ਕਈ ਲੋਕਾਂ ਨੂੰ ਰਿਜ਼ਰਵੇਸ਼ਨ ਕੋਟੇ ਦੇ ਬਾਰੇ ਜਾਣਕਾਰੀ ਨਹੀਂ ਹੈ, ਉਹਦੇ ਬਾਰੇ ਦੱਸੋ ਜੀ।
ਡਾਕਟਰ ਸਾਹਿਬ, ਅਸਲ ਵਿੱਚ ਰਿਜ਼ਰਵੇਸ਼ਨ ਡਾਕਟਰ ਭੀਮ ਰਾਓ ਅੰਬੇਦਕਰ ਸਾਹਿਬ ਨੇ ਸੰਵਿਧਾਨ ਰਾਹੀਂ ਇੱਕ ਅਧਿਕਾਰ ਆਜ਼ਾਦ ਭਾਰਤ ਦੇ SC, BC, ਪਛੜੇ ਕਬੀਲੇ ਲੋਕਾਂ ਨੂੰ ਅਧਿਕਾਰ ਦਿੱਤਾ ਹੈ। ਔਰ ਇਹ ਅਧਿਕਾਰ ਨੌਕਰੀਆਂ 'ਚ ਵੀ ਹੈ, ਰਾਜਸੀ ਸਫਾਂ 'ਚ ਵੀ ਹੈ, ਜਦੋਂ ਅਸੀਂ ਪੜ੍ਹਦੇ ਹਾਂ ਸਕੂਲਾਂ ਕਾਲਜਾਂ 'ਚ ਉੱਥੇ ਵੀ ਹੈ। ਔਰ ਇਹ ਸਾਡੇ ਪਛੜੇਪਣ ਨੂੰ ਦੂਰ ਕਰਨ ਵਾਸਤੇ ਡਾਕਟਰ ਅੰਬੇਦਕਰ ਸਾਹਿਬ ਨੇ ਸੰਵਿਧਾਨ ਦੇ ਵਿੱਚ ਇੱਕ ਬਹੁਤ ਇੰਪੋਰਟੈਂਟ ਇਸ਼ੂ ਰੱਖਿਆ ਸੀ ਕਿ ਜਿਹੜੇ ਮੇਰੇ ਆਜ਼ਾਦ ਭਾਰਤ ਦੇ ਉਹ ਲੋਕ ਜਿਨ੍ਹਾਂ ਨੂੰ ਕਿ ਕਿਸੇ ਵੇਲੇ ਇੱਕ ਆਮ ਨਲਕੇ ਤੋਂ ਪਾਣੀ ਪੀਣ ਦਾ ਵੀ ਅਧਿਕਾਰ ਨਹੀਂ ਸੀ, ਔਰ ਉਹਨਾਂ ਦਾ ਪਰਛਾਵਾਂ ਤੱਕ ਜਿਹੜਾ ਹੈ ਜਨਰਲ ਸਮਾਜ ਦੇ ਲੋਕ ਉਹਨਾਂ ਦਾ ਪਰਛਾਵਾਂ ਵੀ ਨਹੀਂ ਸੀ ਲੈਂਦੇ। ਪਿਛਲੇ ਸਮੇਂ 'ਚ ਤੁਸੀਂ ਦੇਖਿਆ ਹੋਣਾ ਕਿ ਜਿਹੜੀਆਂ ਕਲੋਨੀਆਂ ਵੀ ਬਣਾਈਆਂ ਸੀ, ਸ਼ਾਇਦ ਉਹ ਬਾਦਲ ਸਰਕਾਰ ਨੇ ਬਣਾਈਆਂ ਸੀ, ਉਹ ਵੀ ਛਿਪਦੇ ਵਾਲੇ ਪਾਸੇ ਦੂਰ ਦੁਰਾਡੇ ਬਣਾਈਆਂ ਜਾਂਦੀਆਂ ਸੀ ਵੀ ਇਹਨਾਂ ਦੇ ਘਰਾਂ ਦਾ ਪਰਛਾਵਾਂ ਵੀ ਨਾ ਸਾਡੇ ਤੇ ਪਵੇ। ਸੋ ਜਦੋਂ ਸਾਡਾ ਦੇਸ਼ ਗੁਲਾਮ ਸੀ, ਇਹ ਉਦੋਂ ਤੋਂ ਨਹੀਂ, ਸੈਂਕੜੇ ਸਾਲ ਪਹਿਲਾਂ ਤੋਂ ਹੀ ਸਾਡੇ ਜਿਹੜੇ SC BC ਲੋਕ ਹੈ, ਸਾਡੇ ਜਿਹੜੇ ਵੱਡ ਵਡੇਰੇ ਹੈ, ਪੁਰਖੇ ਜਿਹੜੇ ਹੈ, ਉਹ ਜੰਗਲਾਂ 'ਚ ਰਹਿੰਦੇ ਸੀ ਜਾਂ ਆਪਦੀ ਕੋਈ ਹੱਡ ਭੰਨਵੀਂ ਮਿਹਨਤ ਕਰਦੇ ਸੀ। ਔਰ ਉਹਨਾਂ ਨੂੰ ਉਦੋਂ ਐਜੂਕੇਸ਼ਨ ਹੀ ਨਾ ਹੋਣ ਕਰਕੇ ਉਹਨਾਂ ਨੂੰ ਇਹਨਾਂ ਗੱਲਾਂ ਦਾ ਪਤਾ ਨਹੀਂ ਸੀ ਹੈ। ਸੋ ਡਾਕਟਰ ਸਾਹਿਬ ਨੇ ਜਿਹੜਾ ਆਪਦੇ ਪਿੰਡੇ ਤੇ ਹੰਢਾਇਆ, ਉਹਨਾਂ ਨਾਲ ਪੜ੍ਹਦੇ ਸਮੇਂ ਜੋ ਵਿਤਕਰਾ ਹੋਇਆ ਔਰ ਸਮਾਜਿਕ, ਆਰਥਿਕ, ਰਾਜਨੀਤਿਕ ਤੌਰ 'ਤੇ ਜਿਹੜਾ ਉਹਨਾਂ ਨਾਲ ਧੱਕੇਸ਼ਾਹੀਆਂ ਹੋਈਆਂ, ਉਹਨਾਂ ਨੇ ਇਹ ਸੁਪਨਾ ਲਿਆ ਸੀ ਕਿ ਜਦੋਂ ਦੇਸ਼ ਆਜ਼ਾਦ ਹੋਇਆ ਸਾਡਾ, ਕਿ ਇਹ ਰਿਜ਼ਰਵੇਸ਼ਨ ਹੈ ਜਿਹੜੀ 10 ਸਾਲ ਲਈ ਸਾਨੂੰ ਦਿੱਤੀ ਜਾਵੇ ਸਾਡੇ SC BC ਪਛੜੇ ਕਬੀਲੇ ਦੇ ਲੋਕਾਂ ਨੂੰ, ਉਹਦੇ ਨਾਲ ਉਹ ਕਿਸੇ ਹਾਲਤ 'ਚ ਡਿਵੈਲਪ ਹੋ ਜਾਣਗੇ। ਕਹਿਣ ਤੋਂ ਭਾਵ ਪੜ੍ਹ ਲਿਖ ਜਾਣਗੇ, ਨੌਕਰੀਆਂ ਮਿਲ ਜਾਣਗੀਆਂ ਜਾਂ ਹੋਰ ਜਿਹੜੀਆਂ ਸਰਕਾਰੀ ਸਹੂਲਤਾਂ ਮਿਲਦੀਆਂ, ਉਹ ਸਹੂਲਤਾਂ ਲੈਣ ਨਾਲ ਇਹ ਪਛੜੇ ਲੋਕ ਆ ਜਿਹੜੇ ਵਿਕਸਿਤ ਹੋ ਜਾਣਗੇ, ਬਰਾਬਰ ਆ ਜਾਣਗੇ ਆਮ ਸ਼੍ਰੇਣੀਆਂ ਦੇ। ਪਰ ਉਹ ਇਸ ਤਰ੍ਹਾਂ ਹੋਇਆ ਨਹੀਂ।
ਸੋਤਾ ਸਾਹਿਬ, ਆਪਾਂ ਹੁਣ ਭੱਟੀ ਸਾਹਿਬ ਨਾਲ ਗੱਲਬਾਤ ਕਰਦੇ ਹਾਂ। ਭੱਟੀ ਸਾਹਿਬ, ਕਿ ਇਹ ਸਮਾਜ ਨੂੰ ਇਹ ਰਿਜ਼ਰਵੇਸ਼ਨ ਦਾ ਫਾਇਦਾ ਮਿਲਿਆ ਕਿਸੇ ਨੂੰ ਅਜੇ ਤੱਕ ਜਾਂ ਨਹੀਂ ਮਿਲਿਆ, ਜਾਂ ਕਦੋਂ ਮਿਲੂਗਾ, ਜਾਂ ਲੋਕ ਗਰੀਬ ਹੈਗੇ ਆ ਜਾਂ ਪੂਰੇ ਅਮੀਰ ਹੋ ਗਏ?
ਡਾਕਟਰ ਸਾਹਿਬ, ਬਹੁਤ ਬਹੁਤ ਤੁਹਾਡਾ ਧੰਨਵਾਦ। ਇਹ ਜਿਹੜਾ ਮਨੁੱਖੀ ਅਧਿਕਾਰ ਹੈ, ਰਿਜ਼ਰਵੇਸ਼ਨ ਦਾ ਜਿਹੜਾ ਮਾਮਲਾ ਹੈ, ਜੋ ਕੁਐਸਚਨ ਤੁਸੀਂ ਸਾਡੇ ਤੋਂ ਪੁੱਛ ਰਹੇ ਹੋ, ਮੈਂ ਤੁਹਾਡਾ ਧੰਨਵਾਦੀ ਹਾਂ ਕਿ ਸਮਾਜ ਨੂੰ ਚੇਤਨ ਕਰਨ ਵਾਸਤੇ ਇਹ ਗੱਲ ਜਿਹੜੀ ਸਾਡੇ ਸਮਾਜ ਦੇ ਵਿੱਚ ਜਾਣੀ ਆ, ਉਹ ਜਾਣੀ ਚਾਹੀਦੀ ਹੈ ਤਾਂ ਕਿ ਸਾਡਾ ਸਮਾਜ ਜਿਹੜਾ ਨਾ ਰਿਜ਼ਰਵੇਸ਼ਨ ਬਾਰੇ ਜਾਣੂ ਹੋ ਸਕੇ। ਤਾਂ ਸੋਤਾ ਸਾਹਿਬ ਨੇ ਲੰਮੀ ਗੱਲ ਕਰ ਦਿੱਤੀ, ਮੈਂ ਥੋੜ੍ਹਾ ਸ਼ਾਰਟ ਦੇ ਵਿੱਚ ਹੀ ਦੱਸ ਦਿਆਂਗਾ ਕਿ ਭਾਰਤ ਦੇ ਲੋਕ ਜਿਹੜੇ ਜਿਨ੍ਹਾਂ ਨੂੰ ਮਨੁੱਖੀ ਅਧਿਕਾਰ ਨਹੀਂ ਸੀ ਹੈਗਾ, ਮਨੁੱਖੀ ਅਧਿਕਾਰ ਨਹੀਂ ਸੀ, ਉਹ ਪਿਛੜੇਪਨ 'ਚ ਚਲੇ ਗਏ ਸੀਗੇ ਮਨੂ ਸਿਮਰਤੀ ਦੇ ਮੁਤਾਬਕ। ਉਹਨਾਂ ਦੀ ਆਰਥਿਕ, ਸਮਾਜਿਕ, ਵਿੱਦਿਅਕ ਅਤੇ ਹੋਰ ਜਿਹੜੀਆਂ ਅਣਮਨੁੱਖੀ ਜਿਹੜੇ ਹੈਗੇ ਆ ਵਰਤਾਰਾ ਜਿਹੜਾ ਉਹਨਾਂ ਨਾਲ ਕੀਤਾ ਜਾਂਦਾ ਸੀਗਾ, ਉਹਦੇ ਤਹਿਤ ਉਹਨਾਂ ਦੀ ਇਕਨੋਮੀਕਲ ਪਾਵਰ ਨੂੰ ਦੂਸਰਿਆਂ ਦੇ ਬਰਾਬਰ ਖੜ੍ਹਾ ਕਰਨ ਵਾਸਤੇ ਰਿਜ਼ਰਵੇਸ਼ਨ ਜਿਹੜੀ ਹੈਗੀ ਆ, ਉਹ ਬਾਬਾ ਸਾਹਿਬ ਨੇ 1930, 31, 32 ਦੇ ਵਿੱਚ ਅੰਗਰੇਜ਼ ਸਰਕਾਰਾਂ ਤੋਂ ਲੈ ਕੇ ਦਿੱਤੀ ਸੀ। ਨੌ ਫੰਡਾਮੈਂਟਲ ਰਾਈਟ ਲੈ ਕੇ ਦਿੱਤੇ ਸੀ, ਜਿਹਦੇ ਵਿੱਚ ਰਿਜ਼ਰਵੇਸ਼ਨ, ਭਾਰਤੀ ਸਰਕਾਰ ਦੇ ਵਿੱਚ ਨੌਕਰੀਆਂ ਦੀ ਰਿਜ਼ਰਵੇਸ਼ਨ, ਰਾਜਨੀਤੀ ਦੇ ਵਿੱਚ ਰਿਜ਼ਰਵੇਸ਼ਨ, ਹੋਰ ਧਾਰਮਿਕ ਅਤੇ ਸਮਾਜਿਕ ਸੰਸਥਾਵਾਂ ਦੇ ਵਿੱਚ ਰਿਜ਼ਰਵੇਸ਼ਨ ਇਸ ਕਰਕੇ ਦਿੱਤੀ ਸੀ ਤਾਂ ਕਿ ਇਕਨੋਮੀਕਲੀ ਜਿਹੜੀ ਹੈਗੀ ਆ ਉਹ ਦੂਸਰਿਆਂ ਦੇ ਸਵਰਨ ਜਾਤੀਆਂ ਦੇ ਬਰਾਬਰ ਆ ਸਕਣ।
ਇਸ ਦਿਨ ਭੱਟੀ ਸਾਹਿਬ, ਹੁਣ ਸਾਡੇ ਨਾਲ ਹੈ ਭੁਪਿੰਦਰ ਸਿੰਘ ਜੀ, ਭੁਪਿੰਦਰ ਸਿੰਘ ਵਾੜਾ ਦਰਾਕਾ ਜੀ। ਤੁਸੀਂ ਇਹਦੇ ਬਾਰੇ ਦੱਸੋ ਕਿ ਪਿੰਡਾਂ ਦੇ ਵਿੱਚ ਤੁਸੀਂ ਰਹਿੰਦੇ ਆ, ਪਿੰਡਾਂ ਦੇ ਰਹਿਣ ਵਾਲੇ ਆ, ਕਿ ਪਿੰਡਾਂ ਦੇ ਵਿੱਚ ਲੋਕਾਂ ਨੂੰ ਰਿਜ਼ਰਵੇਸ਼ਨ ਬਾਰੇ ਜਾਣਕਾਰੀ ਹੈ? ਕੀ ਉਹਨਾਂ ਨੂੰ ਰਿਜ਼ਰਵੇਸ਼ਨ ਹੈ ਜਿਹੜੀ ਮਿਲਦੀ ਹੈ ਕਿ ਨਹੀਂ ਮਿਲਦੀ, ਇਹਦੇ ਬਾਰੇ ਦੱਸਿਓ ਜੀ।
ਸਤਿ ਸ਼੍ਰੀ ਅਕਾਲ। ਸਭ ਤੋਂ ਪਹਿਲਾਂ ਤਾਂ ਮੈਂ ਤੁਹਾਡਾ ਧੰਨਵਾਦ ਕਰਦਾ ਕਿ ਆਪਦੇ ਚੈਨਲ ਦੇ ਵਿੱਚ ਦੇਸ਼ ਵਾਸੀਆਂ ਦੇ ਮੈਨੂੰ ਰੂਬਰੂ ਕੀਤਾ, ਵਿਚਾਰ ਰੱਖਣ ਦਾ ਮੌਕਾ ਮਿਲਿਆ। ਰਹੀ ਗੱਲ ਵੀ ਪਿੰਡਾਂ ਦੇ ਵਿੱਚ ਰਿਜ਼ਰਵੇਸ਼ਨ ਦਾ ਮੌਕਾ ਆਮ ਲੋਕਾਂ ਨੂੰ, ਗਰੀਬ ਲੋਕਾਂ ਨੂੰ ਇੰਨਾ ਨਹੀਂ ਮਿਲਿਆ, ਜਿਵੇਂ ਕਿ ਪਿੰਡਾਂ ਦੀਆਂ ਤੀਜੇ ਹਿੱਸੇ ਦੀਆਂ ਪੰਚਾਇਤੀ ਜ਼ਮੀਨਾਂ ਹੈਗੀਆਂ, ਉਹਦੇ ਵਿੱਚ ਵੀ ਉਹ ਸਾਡੇ ਜਿਹੜੇ ਵਿਰੋਧੀ ਹੈਗੇ ਆ, ਉਹ ਸਾਡੇ ਹੀ ਬੰਦਿਆਂ ਨੂੰ ਠੱਲ੍ਹ ਕੇ ਸਾਡੇ ਬੰਦਿਆਂ ਦੇ ਬਰੋਬਰ ਬੋਲੀ ਦੇ ਦਿੰਦੇ ਆ ਅਤੇ ਉਹ ਬੋਲੀ ਫਿਰ ਉਹ ਜ਼ਮੀਨ ਆਪ ਵਾਹੁੰਦੇ ਆ। ਹਾਲਾਂਕਿ ਇਹ ਕਾਨੂੰਨਨ ਤੌਰ 'ਤੇ ਵੀ ਗਲਤ ਹੈਗਾ ਵੀ ਜਿਹੜੀ ਜ਼ਮੀਨ ਹੈ, ਜਿਹੜਾ ਬੋਲੀ ਦੇਵੇ ਉਹੀ ਉਹਨੂੰ ਵਾਹ ਸਕਦਾ। ਅਤੇ ਹੁਣ ਵੀ ਇਹੀ ਚੱਲ ਰਿਹਾ ਕਿ ਉਹ ਜਿਹੜੀ ਜ਼ਮੀਨ ਆ, ਉਹ ਦੂਸਰੇ ਨਾਲ ਟੁੱਟਦੀ ਉਹ ਸਾਡੇ ਸਮਾਜ ਦੇ ਨਾਂ 'ਤੇ ਹੈ ਅਤੇ ਵਾਹੁੰਦਾ ਉਹਨੂੰ ਕੋਈ ਹੋਰ ਜ਼ਿਮੀਂਦਾਰ ਵਾਹੁੰਦਾ, ਜਿਹਦਾ ਅਸੀਂ ਸਖਤ ਸ਼ਬਦਾਂ ਵਿੱਚ ਵਿਰੋਧ ਕਰਦੇ ਹਾਂ। ਅਤੇ ਹੋਰ ਵੀ ਰਿਜ਼ਰਵੇਸ਼ਨ ਤੌਰ 'ਤੇ ਵੀ, ਧਾਰਮਿਕ ਤੌਰ 'ਤੇ ਜਿਹੜੀ ਰਿਜ਼ਰਵੇਸ਼ਨ ਆ, ਉਹਦੇ ਵਿੱਚ ਵੀ ਇੰਨੀ ਨਹੀਂ ਸਾਨੂੰ ਯਾਨੀ ਕਿ ਮਿਲ ਰਹੀ ਗੀ। ਗੁਰਦੁਆਰਿਆਂ ਦੇ ਵਿੱਚ ਵੀ ਅੱਜ ਜਿਹੜੇ ਚਾਰ ਚਾਰ ਗੁਰਦੁਆਰੇ ਬਣੇ ਆ, ਉਹਨਾਂ ਦਾ ਕਾਰਨ ਇਹੀ ਹੈ ਕਿ ਉੱਥੇ ਨਸਲੀ ਵਿਤਕਰੇ ਹੁੰਦੇ ਆ। ਜੇ ਉੱਥੇ ਰਿਜ਼ਰਵੇਸ਼ਨ ਧਾਰਮਿਕ ਸਥਾਨਾਂ 'ਤੇ ਮਿਲਦੀ ਹੋਵੇ ਗਰੀਬ ਬੰਦੇ ਨੂੰ, ਤਾਂ ਅੱਜ ਕਿਸੇ ਨੂੰ ਕੋਈ ਨੂਰ ਮਹਿਲੀਆ, ਨਿਰੰਕਾਰੀ, ਸਰਸੇ ਵਾਲਾ ਬਣਨ ਦੀ ਲੋੜ ਨਹੀਂ ਪੈਣੀ ਸੀਗੀ। ਜੇ ਪਿੰਡਾਂ 'ਚ ਚਾਰ ਚਾਰ ਗੁਰਦੁਆਰੇ ਵੀ ਬਣੇ ਆ, ਤਾਂ ਮਤਲਬ ਉੱਥੇ ਜਿਹੜੇ ਅਖੌਤੀ ਲੋਕ ਆ, ਉਹ ਕਾਬਜ਼ ਹੈਗੇ ਆ। ਜਿੱਥੇ ਸਾਡੇ ਗਰੀਬ ਸਮਾਜ ਨੂੰ ਬਣਦਾ ਮਾਣ ਸਨਮਾਨ ਨਹੀਂ ਮਿਲਦਾ ਰਿਜ਼ਰਵੇਸ਼ਨ ਤੌਰ 'ਤੇ, ਤਾਂ ਹੀ ਉਹਨਾਂ ਨੂੰ ਯਾਨੀ ਕਿ ਗੁਰਦੁਆਰੇ ਬਣਾਉਣ ਦੀ ਲੋੜ ਪਈ, ਜਾਂ ਪੰਚਾਇਤੀ ਜ਼ਮੀਨਾਂ ਦੇ ਵਿੱਚ ਤੀਜੇ ਹਿੱਸੇ ਦੀ ਜ਼ਮੀਨ ਨਹੀਂ ਮਿਲੇਗੀ ਅਤੇ ਉਹਦੇ ਵਿੱਚ ਵੀ ਉਹ ਯਾਨੀ ਕਿ ਵੀ ਕੋਈ ਫਾਇਦਾ ਨਹੀਂ ਇਹਨਾਂ ਕਿ ਹੋਇਆ।
ਕੀ ਪਿੰਡਾਂ ਦੇ ਵਿੱਚ ਹਜੇ ਵੀ ਕੋਈ ਜਾਤੀ ਤੌਰ ਤੇ ਛੂਤ-ਛਾਤ ਹੁੰਦਾ ਹੈ?
ਹੁੰਦਾ ਜੀ ਹੁੰਦਾ, ਇਹ 'ਚ ਕੋਈ ਸ਼ੱਕ ਨਹੀਂ ਗਾ। ਕੋਈ ਪਿੰਡਾਂ ਦੇ ਵਿੱਚ ਕੀ, ਤੁਸੀਂ ਦੱਸੋ ਜੀ, ਪੰਚਾਇਤਾਂ ਯਾਨੀ ਕਿ ਵਿਕਾਸ ਪੱਖੋਂ ਵੀ ਯਾਨੀ ਕਿ ਨਸਲੀ ਵਿਤਕਰੇ ਕਰਦੀਆਂ, ਸਰਕਾਰਾਂ ਵੀ ਨਸਲੀ ਵਿਤਕਰੇ ਕਰਦੀਆਂ, ਖਾਸ ਕਰਕੇ ਮਜ਼ਦੂਰ ਵਰਗ ਵਾਸਤੇ ਜੀ।
ਜਿਹੜਾ ਰਿਜ਼ਰਵੇਸ਼ਨ ਕੋਟਾ ਹੈ, ਜਿਵੇਂ ਕਿ ਚੰਡੀਗੜ੍ਹ ਮੋਹਾਲੀ ਵਿਖੇ ਧਰਨਾ ਲਗਾਇਆ, ਚੋਰ ਫੜੋ ਅੰਦੋਲਨ, ਉਹਦੇ ਵਿੱਚ ਕੀ ਕਾਰਨ ਹੈ? ਸਹੋਤਾ ਸਾਹਿਬ, ਤੁਸੀਂ ਵੀ ਉਹਨਾਂ ਦੇ ਮੈਂਬਰ ਰਹੇ ਆ, ਉਹਦੇ ਬਾਰੇ ਜਾਣਕਾਰੀ ਦਿਓ ਜੀ।
ਅਸਲ ਵਿੱਚ ਪਿਛਲੇ 40-45 ਸਾਲ ਤੋਂ ਜਿਹੜਾ SC, ਜਿਹੜਾ ਸਾਡਾ ਰਿਜ਼ਰਵੇਸ਼ਨ ਕੋਟਾ, ਜਿਹਦੇ ਨਾਲ ਸਾਨੂੰ ਸਰਕਾਰੀ ਨੌਕਰੀਆਂ, ਸਰਕਾਰੀ ਸਹੂਲਤਾਂ ਮਿਲਦੀਆਂ, ਤਾਂ ਅਸੀਂ ਦੇਖਿਆ ਰਿਜ਼ਰਵੇਸ਼ਨ ਚੋਰ ਫੜੋ ਮੋਰਚਾ ਮੋਹਾਲੀ ਵਿਖੇ ਲੱਗਾ ਹੋਇਆ। ਉੱਥੇ ਸਾਡੇ ਕੋਲੇ ਹਜ਼ਾਰਾਂ ਦੀ ਗਿਣਤੀ 'ਚ ਸ਼ਿਕਾਇਤਾਂ ਆਈਆਂ ਜੀ। ਸ਼ਿਕਾਇਤਾਂ ਕੀ ਹੈ ਕਿ ਜਨਰਲ ਸਮਾਜ ਦੇ ਲੋਕ ਜਾਅਲੀ SC certificate ਬਣਾ ਕੇ ਮਜ਼੍ਹਬੀ ਸਿੱਖ ਦਾ, ਰਮਦਾਸੀਆ ਸਿੱਖ ਦਾ, ਜਾਂ ਉਹ ਜਾਤਾਂ ਜਿਹੜੀਆਂ ਸਾਡੇ ਪੰਜਾਬ 'ਚ 39 ਜਾਤਾਂ ਦਾ ਇੱਕ ਗਜਟ ਹੈ, ਔਰ ਉਸ ਗਜਟ 'ਚੋਂ ਕੋਈ ਜਾਤੀ ਦਾ ਇੱਕ ਦਾ ਸਰਟੀਫਿਕੇਟ ਬਣਾ ਕੇ ਉਹ ਸਰਕਾਰੀ ਨੌਕਰੀਆਂ ਪ੍ਰਾਪਤ ਕਰਦੇ ਆ, ਔਰ ਉਹ ਸਰਕਾਰੀ ਨੌਕਰੀਆਂ ਪ੍ਰਾਪਤ ਕਰਕੇ ਫਿਰ ਉਹ ਆਪਦੇ ਇਲਾਕੇ 'ਚ ਨਹੀਂ ਰਹਿੰਦੇ, ਉਹ ਕੋਈ ਹੋਰ ਏਰੀਆ ਬਦਲ ਕੇ ਨੌਕਰੀ ਕਰਦੇ ਆ ਜਿੱਥੇ ਕਿ ਇਹਨਾਂ ਦਾ ਪਤਾ ਨਾ ਲੱਗੇ। ਤੁਸੀਂ ਦੇਖਿਆ ਹੋਣਾ ਕਿ ਪਿਛਲੇ ਆ ਜਿਹੜਾ ਪਾਰਲੀਮੈਂਟ ਦਾ ਇਲੈਕਸ਼ਨ ਲੰਘਿਆ, ਉਹਦੇ ਵਿੱਚ ਆਮ ਆਦਮੀ ਪਾਰਟੀ ਦਾ ਕਰਮਜੀਤ ਸਿੰਘ ਅਨਮੋਲ, ਪੁੱਤਰ ਸਾਧੂ ਸਿੰਘ, ਵਾਸੀ ਮੋਹਾਲੀ, ਉਹਨੇ ਮਰਾਸੀ ਜਾਤੀ ਦਾ ਹੋਣ ਦੇ ਬਾਵਜੂਦ, ਜਿਹੜਾ ਕਿ ਮੁੱਖ ਮੰਤਰੀ ਦਾ ਬਹੁਤ ਖਾਸ ਆਦਮੀ ਹੈ, ਉਹਨਾਂ ਨੇ ਵੀ ਇਹਦਾ ਜਾਅਲੀ SC certificate ਬਣਾ ਕੇ ਇੱਥੋਂ ਨਾਮਜ਼ਦਗੀ ਸ਼ਡਿਊਲਡ ਕਾਸਟ ਕੋਟੇ 'ਚ ਆਪਦੀ ਦਰਜ ਕੀਤੀ। ਔਰ ਜਦੋਂ ਸਾਨੂੰ ਪਤਾ ਲੱਗਾ, ਅਸੀਂ ਉਹਦਾ ਸਰਕਾਰੀ ਸਕੂਲਾਂ 'ਚੋਂ ਰਿਕਾਰਡ ਕਢਾਇਆ ਕਿ ਇਹ ਮਰਾਸੀ ਜਾਤੀ ਨਾਲ ਸੰਬੰਧਿਤ ਹੈ ਔਰ ਮਰਾਸੀ ਜਾਤੀ ਪਛੜੀ ਸ਼੍ਰੇਣੀ 'ਚ ਆਉਂਦੀ ਹੈ। ਸੋ ਸਾਰੇ ਪੰਜਾਬ ਦੇ ਲੋਕਾਂ ਨੇ ਕੰਨ ਖੜ੍ਹੇ ਕਰ ਲਏ, ਕਿਉਂਕਿ ਅਸੀਂ ਪਿਛਲੇ ਲੰਬੇ ਸਮੇਂ ਤੋਂ ਜਿਹੜੀ ਜਾਅਲੀ ਸਰਟੀਫਿਕੇਟਾਂ ਦੀ ਲੜਾਈ ਲੜਦੇ ਹਾਂ, ਸਾਰੇ ਪੰਜਾਬ ਦੇ ਘਰ ਘਰ ਇਹ ਗੱਲ ਪਹੁੰਚੀ ਆ ਸਾਡੀ ਕਿ ਜਨਰਲ ਵਰਗ ਸਾਡੇ ਨਾਲ ਧੋਖਾ ਕਰ ਰਿਹਾ। ਨੌਕਰੀਆਂ 'ਚ ਤਾਂ ਕਰ ਹੀ ਰਿਹਾ ਸੀ, ਪੰਜਾਬ ਦੀਆਂ 13 ਸੀਟਾਂ 'ਚੋਂ ਵੀ ਜਿਹੜੀਆਂ 4 ਰਿਜ਼ਰਵ ਆ, ਉਹਨਾਂ 'ਚੋਂ ਵੀ ਇੱਕ ਇਹਨਾਂ ਨੇ ਜਾਅਲੀ ਸਰਟੀਫਿਕੇਟ ਬਣਾ ਕੇ ਖੜ੍ਹਾ ਕਰਤਾ। ਮੈਂ ਇਹ ਸਮਝਦਾ ਕਿ ਇਹ ਮੂੰਹ ਤੋੜਵਾਂ ਜਵਾਬ ਦਿੱਤਾ ਪੰਜਾਬ ਦੇ ਸ਼ਡਿਊਲਡ ਕਾਸਟ ਲੋਕਾਂ ਨੇ। ਅਸੀਂ ਇਹ ਕਹਿੰਦੇ ਆ ਕਿ ਅੱਜ ਰਿਜ਼ਰਵੇਸ਼ਨ ਦਾ ਜਿਹੜਾ ਹੈ, ਠੀਕ ਹੈ, ਸਾਡੇ ਪਿੰਡਾਂ ਦੇ ਵਿੱਚ ਜਿਹੜੇ ਲੋਕ ਘੱਟ ਵਿਕਸਿਤ ਹੋਏ ਆ ਜਾਂ ਪੜ੍ਹ ਲਿਖ ਨਹੀਂ ਸਕੇ, ਉਹ ਪਛੜੇ ਇਸ ਗੱਲ ਤੋਂ, ਉਹ ਸਿਰਫ ਆਟਾ ਦਾਲ ਸਕੀਮ 'ਚ ਉਲਝੇ ਹੋਏ ਆ। ਉਹਨਾਂ ਨੂੰ ਨਹੀਂ ਪਤਾ ਕਿ ਜਿਹੜੀ ਰਿਜ਼ਰਵੇਸ਼ਨ ਰਾਹੀਂ ਸਾਨੂੰ ਨੌਕਰੀ ਮਿਲਦੀ ਆ, ਸਾਡੇ ਬੱਚਿਆਂ ਨੂੰ ਫੌਜ 'ਚ ਭਰਤੀ ਹੁੰਦੇ ਆ। ਤੁਸੀਂ ਦੇਖੋ, ਜਿਹੜਾ ਮੋਦੀ ਹੈ, ਪਿਛਲੇ ਸਮੇਂ 'ਚ ਇਹਨਾਂ ਨੇ ਤਾਂ ਫੌਜ ਵੀ ਠੇਕੇ 'ਤੇ ਕਰਤੀ। ਦੂਜੇ ਜਿਹੜੇ ਮਹਿਕਮੇ ਸਾਡੇ ਆ, BSNL ਆ, ਹੋਰ ਮਹਿਕਮੇ ਆ, ਉਹ ਤਾਂ ਵੇਚਣੇ ਵੇਚਣੇ ਸੀ, ਫੌਜ ਵੀ ਠੇਕੇ 'ਤੇ ਕਰਤੀ। ਆਮ ਸਾਡੇ ਜਿਹੜੇ ਘਰਾਂ ਦੇ ਵਿੱਚ ਸਾਡੇ ਜਿਹੜੇ ਗਰੀਬ ਗੁਰਬਾ, ਜਿਹੜਾ ਅਸੀਂ ਆਮ ਲੋਕ ਆ, ਜਿਹੜੇ ਆਮ ਨਾਗਰਿਕ ਆ ਪੰਜਾਬ ਦੇ ਜਾਂ ਸਾਰੇ ਦੇਸ਼ ਦੇ, ਸਾਡੀ ਇੱਕ ਆਸ ਦੀ ਇੱਕ ਕਿਰਨ ਹੁੰਦੀ ਹੈ ਕਿ ਸਾਡਾ ਨਿਆਣਾ ਪੜ੍ਹ ਲਿਖ ਕੇ 10ਵੀਂ 12ਵੀਂ ਕਰ ਜੂਗਾ, ਹੋਰ ਨਹੀਂ ਤਾਂ ਫੌਜ 'ਚ ਹੀ ਭਰਤੀ ਹੋ ਜੂ। ਇਹ ਮੋਦੀ ਨੇ ਤਾਂ ਉਹ ਵੀ ਠੇਕੇ 'ਤੇ ਭਰਤੀ ਕਰਤੀ ਜੀ। ਸੋ ਸਾਨੂੰ ਜਿਹੜਾ ਮੋਰਚਾ ਲਾਇਆ, ਉਹਦੇ ਬਾਰੇ ਮੈਂ ਦੱਸਾਂ ਕਿ ਉਹਦੇ ਨਾਲ ਪਿਛਲੇ 40-45 ਸਾਲ ਤੋਂ ਜਾਅਲੀ ਸਰਟੀਫਿਕੇਟ ਬਣਾ ਕੇ ਲੋਕਾਂ ਨੇ ਪੰਚਾਇਤ ਮੈਂਬਰ ਬਣੇ, ਨਗਰ ਕੌਂਸਲ ਮੈਂਬਰ ਬਣੇ। ਰਵਨੀਤ ਰਾਣਾ MP ਬਣੀ ਅਮਰਾਵਤੀ ਤੋਂ, ਉਹਦਾ ਵੀ ਸਰਟੀਫਿਕੇਟ ਆਪਾਂ ਰੱਦ ਕਰਾਇਆ। ਔਰ ਇਸੇ ਤਰ੍ਹਾਂ ਯੂਨੀਵਰਸਿਟੀਆਂ ਦੇ ਪ੍ਰੋਫੈਸਰ ਜਾਅਲੀ ਸਰਟੀਫਿਕੇਟ ਲੱਗੇ ਹੋਏ ਆ। ਸੋ ਅਸੀਂ ਉਹ ਮੋਰਚੇ ਦੇ ਵਿੱਚ ਜਿਹੜੀ ਲੜਾਈ ਲੜ ਰਹੇ ਹਾਂ, ਮੈਂ ਤੁਹਾਡੇ ਮਾਧਿਅਮ ਰਾਹੀਂ ਅੱਜ ਸਾਰੇ ਪੰਜਾਬ ਦੇ ਸਾਰੇ SC BC ਲੋਕਾਂ ਨੂੰ ਬੇਨਤੀ ਕਰਦਾ ਕਿ ਚੋਰ ਤੁਹਾਡੀ ਬੁੱਕਲ 'ਚ ਬੈਠਾ, ਇਹਦੀ ਪਰਖ ਕਰੋ ਕਿ ਜਿਹੜੇ ਲੋਕ ਆ ਕੋਈ ਜਾਅਲੀ ਫਰਜ਼ੀ ਵਾੜਾ ਇਹ ਬਣਾ ਕੇ ਨੌਕਰੀਆਂ ਕਰ ਰਹੇ ਆ। ਕਈ ਵਾਰੀ ਅਸੀਂ ਆਪਦਾ ਭਰਾਵੀਂ ਸਾਂਝ ਉਹਦੇ ਨਾਲ ਰੱਖਦੇ ਹਾਂ, ਉਹਨਾਂ ਦੀ ਕੋਈ ਸਾਂਝ ਨਹੀਂ। ਇੱਥੇ ਗੱਲ ਸਹੇ ਦੀ ਆ, ਗੱਲ ਪੈਸੇ ਦੀ ਨਹੀਂ ਹੈ। ਕਿਉਂਕਿ ਪਹਿਲਾਂ ਜੇ ਸਦੀਕ ਬਣਾ ਕੇ ਲੈ ਗਿਆ ਸਰਟੀਫਿਕੇਟ, ਉਹ ਜਿੱਤ ਗਿਆ ਤੇ ਇਹਨਾਂ ਨੇ ਕਿਹਾ ਅਸੀਂ ਵੀ ਜਿੱਤ ਜਾਂਗੇ ਕਿਤੇ ਇਸੇ ਤਰ੍ਹਾਂ।
ਪਰ ਅਸੀਂ ਇਹਨਾਂ ਦਾ ਸਰਟੀਫਿਕੇਟ ਰੱਦ ਕਰਾਵਾਂਗੇ। ਠੀਕ ਹੈ, ਸਦੀਕ ਸਾਹਿਬ ਦੀ ਜਿਹੜੀ ਸ਼ਿਕਾਇਤ ਸੀਗੀ, ਉਹ ਦਰਬਾਰਾ ਸਿੰਘ ਗੁਰੂ ਨੇ ਚੱਕੀ ਸੀ, ਉਹ ਸ਼ਾਇਦ ਉਹਨਾਂ ਦੀ ਸ਼ਿਕਾਇਤ ਦੇ ਪੂਰੇ ਸਿਰੇ ਨਹੀਂ ਲੱਗੇ। ਪਰ ਅਸੀਂ ਜਿਹੜਾ ਮੋਰਚੇ ਰਾਹੀਂ ਪੰਜਾਬ ਦੇ ਇੱਕ ਆਵਾਜ਼ ਬਣ ਕੇ, ਇਕੱਲੇ ਸ਼ਡਿਊਲਡ ਕਾਸਟ ਲੋਕਾਂ ਦੀ ਨਹੀਂ, ਉੱਥੇ ਇਕਨੋਮਿਕਲ ਵੀਕਰ ਸੈਕਸ਼ਨ, ਪਛੜੀਆਂ ਸ਼੍ਰੇਣੀਆਂ, ਜਾਅਲੀ ਅੰਗਹੀਣ ਸਰਟੀਫਿਕੇਟ ਬਣੇ ਬੜੇ ਡਾਕਟਰ ਸਾਹਿਬ, ਲੋਕਾਂ ਨੇ ਜਾਅਲੀ ਗੂੰਗੇ ਬੋਲੇ ਦੇ ਸਰਟੀਫਿਕੇਟ ਬਣਾ ਕੇ ਫਾਜ਼ਿਲਕਾ ਏਰੀਆ ਦੇ ਬੜੇ ਨੌਕਰੀਆਂ ਲੱਗੇ ਆ। ਸੋ ਇਸ ਕਿਸਮ ਦੇ ਕੇਸ ਸਾਡੇ ਕੋਲੇ ਆ ਰਹੇ ਆ। ਮੈਂ ਪੰਜਾਬ ਦੇ ਲੋਕਾਂ ਨੂੰ ਤੁਹਾਡੇ ਮਾਧਿਅਮ ਰਾਹੀਂ ਦੁਬਾਰਾ ਫਿਰ ਬੇਨਤੀ ਕਰਦਾ ਕਿ ਪਰਖ ਕਰੋ, ਜਿਹੜੇ ਸਾਡੇ ਮੁਲਾਜ਼ਮ ਸਾਥੀ ਵੀ ਹੈ, ਉਹਨਾਂ ਦੇ ਨਾਲ ਵੀ ਜਿਹੜੇ ਮੁਲਾਜ਼ਮ ਹੈ, ਉਹ ਵੀ ਕਈ ਜਾਅਲੀ ਸਰਟੀਫਿਕੇਟ ਬਣਾ ਕੇ ਨੌਕਰੀਆਂ ਕਰ ਰਹੇ ਆ। ਅਸੀਂ ਜਿਹੜੇ ਰਿਟਾਇਰ ਵੀ ਹੋ ਚੁੱਕੇ ਆ, ਉਹ ਦੇਖੋ ਯਾਰੋ, ਫੌਜ 'ਚ ਵੀ ਲੋਕਾਂ ਨੇ ਜਾਅਲੀ ਸਰਟੀਫਿਕੇਟ ਬਣਾ ਕੇ ਨੌਕਰੀਆਂ ਕਰ ਲਏ। ਮਜ਼੍ਹਬੀ ਸਿੱਖਾਂ ਦਾ, ਰਮਦਾਸੀਆਂ ਸਿੱਖਾਂ ਦਾ ਸਰਟੀਫਿਕੇਟ ਬਣਾ ਕੇ ਲੋਕ ਫੌਜ 'ਚ ਜੱਟ ਕਮਿਊਨਿਟੀ ਕਰ ਗਈ ਨੌਕਰੀਆਂ। ਸੋ ਅਸੀਂ ਇਹਨਾਂ ਦੇ ਸ਼ਿਕੰਜਾ ਕੱਸਾਂਗੇ। ਸੋ ਮੈਂ ਤੁਹਾਨੂੰ ਦੁਬਾਰਾ ਫਿਰ ਬੇਨਤੀ ਕਰਦਾ ਕਿ ਰਿਜ਼ਰਵੇਸ਼ਨ ਇੱਕ ਐਡਾ ਸੈਂਸਟਿਵ ਮੁੱਦਾ ਹੈ ਜਿਹਨੂੰ ਤੁਸੀਂ ਅੱਜ ਛੇੜਿਆ। ਅਸੀਂ ਪੰਜਾਬ ਦੇ ਲੋਕ ਉਹਨਾਂ ਚੁੱਲ੍ਹਿਆਂ ਤੱਕ ਜਾਵਾਂਗੇ ਜਿਨ੍ਹਾਂ ਤੱਕ ਅਜੇ ਤੱਕ ਨੌਕਰੀ ਦਾ ਕੋਈ ਉਹਨਾਂ ਦੇ ਘਰ 'ਚ ਚਿਰਾਗ ਨਹੀਂ ਜਗਿਆ। ਸੋ ਅਸੀਂ ਸਾਰੀ ਕਮਿਊਨਿਟੀ ਅੱਜ ਬੈਠੀ ਹੈ ਇੱਥੇ, ਅਸੀਂ ਇਹ ਮੁੱਦਾ ਉਹਨਾਂ ਘਰਾਂ ਤੱਕ ਲਿਜਾਵਾਂਗੇ, ਘਰ ਘਰ ਤੱਕ ਲਿਜਾਵਾਂਗੇ, ਪਿੰਡਾਂ ਦੀਆਂ ਪੰਚਾਇਤਾਂ 'ਚ ਜਾ ਕੇ ਦੱਸਾਂਗੇ ਕਿ ਵਿਸ਼ੇਸ਼ ਕਰਕੇ ਆ ਜਿਹੜੀ ਪੰਜਾਬ ਦੇ ਵਿੱਚ ਝਾੜੂ ਵਾਲੀ ਸਰਕਾਰ ਆ, ਇਹ ਤੁਹਾਡੀ ਵਿਰੋਧੀ ਹੈ।
ਹਾਂਜੀ ਭੁਪਿੰਦਰ ਸਿੰਘ ਜੀ, ਇੱਕ ਗੱਲ ਹੋਰ ਹੈ, ਪਿੰਡਾਂ ਦੇ ਵਿੱਚ ਆਰਥਿਕ ਤੌਰ 'ਤੇ ਜਿਹੜੇ ਲੋਕ ਗਰੀਬ ਹੈ, ਉਹਨਾਂ ਨੂੰ ਆਟਾ ਦਾਲ ਸਕੀਮ ਜਾਂ ਹੋਰ ਵੀ ਮੈਡੀਕਲ ਸਹੂਲਤਾਂ ਵਾਸਤੇ ਗੌਰਮੈਂਟ ਨੇ ਉਪਰਾਲੇ ਕੀਤੇ ਹੈ, ਕੀ ਉਹਨਾਂ ਨੂੰ ਪੂਰੇ ਮਿਲਦੇ ਸਾਰਿਆਂ ਨੂੰ?
ਨਹੀਂ ਜੀ ਨਹੀਂ, ਪੂਰੇ ਨਹੀਂ ਮਿਲਦੇ ਗੇ। ਜਿਵੇਂ ਤੁਸੀਂ ਡਿਪੂਆਂ ਵਾਲੀ ਕਣਕ ਹੀ ਕਹਿੰਦੇ ਆ ਵੀ ਔਨਲਾਈਨ ਹੋ ਗਈ ਆ, ਪਰ ਉਹਦੇ 'ਚ ਵੀ ਕੁਛ ਡਿਪੂਆਂ ਵਾਲੇ ਅਸਰ ਰਸੂਖ ਵਾਲੇ ਨੇੜੇ ਦੇ ਪਿੰਡਾਂ ਨੂੰ ਦੇ ਦਿੰਦੇ ਆ। ਅੱਜ ਵੀ ਅਸੀਂ ਪਿੰਡਾਂ ਦਾ ਸਰਵਾ ਕਰੀਏ ਤਾਂ 200 150 ਕਾਰਡ ਇਹੋ ਜਿਹਾ ਜਿਨ੍ਹਾਂ ਨੂੰ ਦੋ ਦੋ ਵਾਰੀ ਕਣਕ ਨਹੀਂ ਮਿਲੇਗੀ। ਸਰਕਾਰ ਨੂੰ ਚਾਹੀਦਾ ਵੀ ਜੇ ਉਹ ਔਨਲਾਈਨ ਕਣਕ ਆ ਵੀ ਜਿੱਥੋਂ ਮਰਜ਼ੀ ਲੈ ਸਕਦਾ, ਪਰ ਜਿਹੜੇ ਰਹਿੰਦੇ ਪਰਿਵਾਰ ਹੈਗੇ ਆ, ਉਹ ਡਿਪੂ ਵੀ ਸਾਡੇ ਕੋਈ 20 ਕਿਲੋਮੀਟਰ ਦੇ ਘੇਰੇ ਵਿੱਚ ਹੋਣਾ ਚਾਹੀਦਾ ਵੀ ਜਿਹੜੇ ਲੋਕ ਇਹ ਕੰਮ ਧੰਦੇ ਗਏ ਆ, ਜਿਨ੍ਹਾਂ ਨੂੰ ਅੱਜ ਕੋਈ ਕੰਮ ਆ, 2 ਦਿਨ ਕੰਮ ਆ, ਮੌਕੇ 'ਤੇ ਪਹੁੰਚਿਆ ਨਹੀਂ ਗਿਆ ਗਾ, ਅੱਗੋਂ ਕਣਕ ਵਰਤੀ ਗਈ, ਤਾਂ ਉਹ ਕਣਕ ਆਪਦੀ ਕਿਸੇ 20 ਕਿਲੋ 10 ਕਿਲੋਮੀਟਰ ਦੇ ਘੇਰੇ 'ਚੋਂ 24 ਘੰਟੇ ਯਾਨੀ ਕਿ ਉੱਥੋਂ ਆਪਦਾ ਰਾਸ਼ਨ ਲੈ ਸਕਦੇ ਆ, ਆਪਦੀ ਹਿੱਸੇਦਾਰੀ ਲੈ ਸਕਦੇ ਆ।
ਨਹੀਂ, ਕਈ ਲੋਕ ਆ ਜਿਹੜੇ ਜ਼ਮੀਨ ਜਾਇਦਾਦ ਵਾਲੇ ਵੀ ਆ, ਚੰਗੇ ਲੋਕ ਆ ਘਰਾਂ 'ਚ, ਉਹ ਵੀ ਇਹ ਆਟਾ ਦਾਲ ਸਕੀਮ ਦਾ ਫਾਇਦਾ ਲੈ ਰਹੇ ਆ। ਕੀ ਇਹ ਹੋਣਾ ਚਾਹੀਦਾ?
ਨਹੀਂ, ਬਿਲਕੁਲ ਗਲਤ ਹੈ ਜੀ। ਮੇਰੇ ਸਾਹਮਣੇ ਸਾਡੇ ਆਪ ਪਿੰਡਾਂ ਦੇ ਵਿੱਚ ਅਸੀਂ ਵੇਖਿਆ ਕਿ ਜਿਨ੍ਹਾਂ ਦੀਆਂ ਕੋਠੀਆਂ ਵੀ ਆ, ਕਾਰਾਂ ਵੀ ਆ, ਅਤੇ ਉਹ ਸ਼ਰਤਾਂ ਦੀ ਉਲੰਘਣਾ ਵੀ ਕਰਦੇ ਆ ਵੀ ਜੇ 1.5 ਕਿੱਲੇ ਤੋਂ ਘੱਟ ਵਾਲੇ ਨੂੰ ਕਣਕ ਮਿਲਣੀ ਚਾਹੀਦੀ ਆ, ਉਹਨਾਂ ਦੀਆਂ ਸ਼ਰਤਾਂ ਜਾਣੀ ਕਿ ਉਹਨਾਂ ਕੋਲ ਜ਼ਮੀਨਾਂ ਹੀ ਵੱਧ ਹੈ ਅਤੇ ਉਹ ਕਣਕ ਦਾ ਫਾਇਦਾ ਵੀ ਲੈ ਰਹੇ ਆ।
ਭੱਟੀ ਸਾਹਿਬ, ਤੁਹਾਡੇ ਨਾਲ ਗੱਲਬਾਤ ਕਰਾਂਗੇ ਆਪਾਂ। ਐਜੂਕੇਸ਼ਨ ਦੇ ਵਿੱਚ ਜਿਹੜੇ ਪ੍ਰਾਈਵੇਟ ਸਕੂਲ ਵੀ ਹੈ, ਕੀ ਉਹਨਾਂ ਵਿੱਚ ਵੀ ਆਪਣਾ ਕੋਟਾ ਹੈਗਾ? ਜਾਂ ਸਰਕਾਰੀ ਸਕੂਲਾਂ 'ਚ ਤਾਂ ਹੈਗਾ ਹੀ ਹੈ, ਪਰ ਪ੍ਰਾਈਵੇਟ ਸਕੂਲਾਂ ਦੇ ਵਿੱਚ ਕੋਟਾ ਹੈਗਾ ਤਾਂ ਉਹ ਦਿੱਤਾ ਜਾਂਦਾ ਕਿ ਨਹੀਂ ਦਿੱਤਾ ਜਾਂਦਾ?
ਮੈਂ ਜਿਵੇਂ ਪਹਿਲਾਂ ਵੀ ਤੁਹਾਨੂੰ ਡਾਕਟਰ ਸਾਹਿਬ ਦੱਸਿਆ ਸੀਗਾ ਕਿ ਰਿਜ਼ਰਵੇਸ਼ਨ ਜਿਹੜੀ ਹੈਗੀ ਆ, ਇਹ ਸਾਡੇ ਗੁਰੂ ਪੀਰਾਂ ਨੇ ਜਿਹੜਾ ਸਾਡੇ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਅੰਕਿਤ ਬਾਣੀ ਆ, ਉਹਦੇ ਵਿੱਚ ਲਿਖਿਆ ਹੈਗਾ ਮਾਨਸ ਕੀ ਜਾਤੇ ਸਭੇ ਏਕੇ ਪਹਿਚਾਨਬੋ। ਲੇਕਿਨ ਜਾਤੀ ਤੌਰ 'ਤੇ ਬਾਬਾ ਸਾਹਿਬ ਨੇ ਜਦੋਂ ਦੇਖਿਆ ਕਿ ਮੇਰੇ ਸਮਾਜ ਦੇ ਲੋਕਾਂ ਦੇ ਨਾਲ, ਇਸ ਦੇਸ਼ ਦੇ ਜਿਹੜੇ ਕਿ ਨਾਗਰਿਕ ਹੋਣ ਦੇ ਨਾਲ ਉਹਨਾਂ ਨਾਲ ਵਿਤਕਰਾ ਹੋ ਰਿਹਾ, ਤਾਂ ਰਿਜ਼ਰਵੇਸ਼ਨ ਇਸ ਕਰਕੇ ਦਿੱਤੀ ਸੀ ਇਕਨੋਮੀਕਲੀ ਇਹ ਵੀ ਸਟੈਂਡ ਹੋਣ, ਇਹਨਾਂ ਕੋਲੋਂ ਵੀ ਫੈਕਟਰੀਆਂ ਹੋਣ, ਇਹਨਾਂ ਦੇ ਕੋਲ ਵੀ ਜ਼ਮੀਨ ਦਾ ਜਾਇਦਾਦ ਹੋਵੇ, ਵਾਹੀਯੋਗ ਜ਼ਮੀਨ ਹੋਵੇ ਅਤੇ ਇਹਨਾਂ ਦਾ ਵੀ ਵਪਾਰ ਦੇ ਵਿੱਚ ਹਿੱਸਾ ਹੋਵੇ। ਤਾਂ ਇਹ ਜਿਹੜੀ ਰਿਜ਼ਰਵੇਸ਼ਨ, ਜਿਵੇਂ ਸਹੋਤਾ ਸਾਹਿਬ ਨੇ ਪਹਿਲਾਂ ਗੱਲ ਕੀਤੀ ਹੈਗੀ ਆ, ਉਹਦੇ ਵਿੱਚ ਜਾਅਲੀ ਸਰਟੀਫਿਕੇਟ ਬਣਾ ਕੇ ਤਾਂ SC ਕੋਟੇ ਦੇ ਵਿੱਚ ਜਿਹੜਾ ਹੈਗਾ ਨੌਕਰੀਆਂ ਲਈਆਂ ਹੈਗਾ, ਉਹ ਸਾਡੇ ਸਮਾਜ ਦੇ ਨਾਲ ਵੱਡਾ ਧੋਖਾ, ਵੱਡਾ ਧੋਖਾ, ਕਿਉਂਕਿ ਉਹ ਨੌਕਰੀਆਂ ਜਿਹੜੀਆਂ ਸਾਡੇ ਸਮਾਜ ਨੂੰ ਮਿਲਣੀਆਂ ਸੀਗੀਆਂ, ਇਕਨੋਮੀਕਲੀ ਅਸੀਂ ਉੱਪਰ ਜਾਣਾ ਸੀਗਾ, ਅਤੇ ਉਹ ਸਾਨੂੰ ਜਿਹੜਾ ਬਹੁਤ ਵੱਡਾ ਘਾਟਾ ਪਿਆ। ਅਜਿਹੇ ਲੋਕਾਂ ਨੂੰ ਜਿਨ੍ਹਾਂ ਨੇ ਇਹ 420 ਦੇ ਨਾਲ ਜਿਹੜਾ ਹੈਗਾ ਨੌਕਰੀਆਂ ਪ੍ਰਾਪਤ ਕਰਕੇ ਆਪਣੀ ਉੱਥੇ ਨੌਕਰੀ ਕੀਤੀ ਹੈਗੀ ਆ, ਆਪਣੇ ਬੈਨੀਫਿਟ ਲਏ ਹੈਗੇ ਆ, ਪੈਨਸ਼ਨਾਂ ਲੈ ਰਹੇ ਆ, ਤਾਂ ਜਿਹੜੇ ਹੁਣ ਮੌਜੂਦ ਨੌਕਰੀ ਕਰ ਰਹੇ ਆ, ਉਹਨਾਂ ਸਾਰਿਆਂ ਨੂੰ 420 ਦੇ ਅੰਦਰ ਕਰਨਾ ਚਾਹੀਦਾ। ਔਰ ਉਹਨਾਂ ਤੋਂ ਜਿੰਨੀ ਉਹਨਾਂ ਨੇ ਸਰਕਾਰ ਦੀ ਲੁੱਟ ਕੀਤੀ ਆ, ਸਾਡੇ ਸਮਾਜ ਨੂੰ ਘਾਟਾ ਪਾਇਆ, ਉਹ ਰਿਕਵਰੀ ਜਿਹੜੀ ਹੈਗੀ ਆ ਉਹ ਕਰਨੀ ਚਾਹੀਦੀ ਆ। ਦੇਖੋ ਜੀ, ਅਜੇ ਵੀ ਜਿਹੜਾ ਹੈਗਾ ਪਿੰਡਾਂ ਦੇ ਵਿੱਚ ਜਿਹੜੇ ਜਨਰਲ ਕੈਟਾਗਰੀ ਆ, ਮੈਂ ਕਿਸੇ ਇੱਕ ਕੈਟਾਗਰੀ ਦਾ ਨਾਂ ਨਹੀਂ ਲਵਾਂਗਾ, ਉਹ ਵੀ ਅਜੇ ਤੱਕ ਵੀ ਸਾਡੇ ਲੋਕਾਂ ਨੂੰ ਵਿਹੜੇ ਵਾਲੇ ਦੱਸਦੇ ਆ, ਵਿਹੜੇ ਵਾਲੇ ਦੱਸਦੇ ਆ।
ਵਿਹੜੇ ਵਾਲੇ ਤੋਂ ਮਤਲਬ ਕੀ ਹੁੰਦਾ ਜੀ?
ਵਿਹੜੇ ਵਾਲੇ ਤੋਂ ਮਤਲਬ ਆ ਵੀ ਸ਼ੂਦਰ ਮਾਤ,
ਵੀ ਉਹਨਾਂ ਨੂੰ ਨੀਚਾ ਵਿਖਾਇਆ ਜਾਂਦਾ।
ਨੀਚਾ ਵਿਖਾਇਆ ਜਾਂਦਾ। ਅਤੇ ਜਦੋਂ ਕਿ ਮੈਂ ਇਹ ਗੱਲ ਨੂੰ ਕਹਿੰਦਾ, ਮੈਂ ਉਹਨਾਂ ਲੋਕਾਂ ਨੂੰ ਕਹਿੰਦਾ ਕਿ ਤੁਹਾਡੇ ਵੱਡੇ ਵੱਡੇ ਜਿਹੜੀਆਂ ਕੋਠੀਆਂ ਹੈਗੀਆਂ, ਉਹਨਾਂ ਦੇ ਵਿੱਚ ਜਿਹੜੇ ਤੁਹਾਡੇ ਖਾਲੀ ਪਿਆ ਦਲਾਨ ਆ, ਉਹ ਵਿਹੜਾ ਨਹੀਂ ਹੈਗਾ? ਉਹ ਵੀ ਤਾਂ ਵਿਹੜਾ ਹੈਗਾ ਨਾ। ਫਿਰ ਸਾਡੇ ਲੋਕਾਂ ਨੂੰ ਟਾਰਚਰ ਕਰਨ ਦੇ ਤਹਿਤ ਤੁਸੀਂ ਸਾਡੇ ਲੋਕਾਂ ਨੂੰ ਕਿਉਂ ਵਿਹੜੇ ਵਾਲੇ ਦੱਸਦੇ ਹੋ?
ਵਿਹੜੇ ਵਾਲੇ ਦਾ ਮਤਲਬ ਹੈ ਕਿਸੇ ਨੂੰ ਨੀਵਾਂ ਵਿਖਾਉਣਾ।
ਨੀਵਾਂ ਵਿਖਾਉਣਾ ਜਾਤੀ ਆਧਾਰ 'ਤੇ ਜਿਹੜਾ।
ਹਾਂਜੀ, ਭੁਪਿੰਦਰ ਸਿੰਘ ਜੀ, ਤੁਸੀਂ ਦੱਸੋ।
ਦੇਖੋ ਜੀ, ਜਿਹੜਾ ਵਿਹੜਾ ਸ਼ਬਦ ਹੁੰਦਾ ਨਾ, ਉਹ ਇੱਕ ਖੁੱਲ੍ਹਬਾਰ ਹੁੰਦਾ। ਵਿਹੜਾ ਸਗਨਾਂ ਦਾ ਵੀ ਹੁੰਦਾ, ਵਿਹੜਾ ਕੰਜਰਾਂ ਦਾ ਵੀ ਹੁੰਦਾ, ਜਿੱਥੇ ਕੋਈ ਰੋਕ ਟੋਕ ਨਾ ਹੋਵੇ ਕਿਸੇ ਨੂੰ। ਸਗਨਾਂ ਵਾਲੇ ਵਿਹੜੇ 'ਚ ਵੀ ਕਿਸੇ ਨੂੰ ਰੋਕ ਟੋਕ ਨਹੀਂ ਹੁੰਦੀ ਗੀ। ਪਰ ਅਸੀਂ ਘਰਾਂ ਬਾਰਾਂ ਵਾਲੇ ਹਾਂ, ਸਾਡੇ ਬੂਹੇ ਬਾਰੀਆਂ ਲੱਗੀਆਂ, ਠੀਕ ਹੈ ਨਾ। ਸਾਨੂੰ ਵਿਹੜਾ ਸ਼ਬਦ ਕਹਿਣ ਦੀ ਬਜਾਏ ਬਾਬਾ ਜੀਵਨ ਸਿੰਘ ਪੱਤੀ ਕਹਿ ਸਕਦੇ ਹਾਂ, ਨਗਰ ਕਹਿ ਸਕਦੇ ਹਾਂ, ਮੁਹੱਲਾ ਕਹਿ ਸਕਦੇ ਹਾਂ,
ਮਜ਼੍ਹਬੀ ਸਿੱਖ ਕਹਿ ਸਕਦੇ, ਰੰਗਰੇਟੇ ਸਿੰਘ ਕਹਿ ਸਕਦੇ।
ਹਾਂਜੀ, ਸਾਨੂੰ ਪੂਰਨ ਤੌਰ 'ਤੇ ਮਾਣ ਹੈ, ਪਰ ਵਿਹੜੇ ਸ਼ਬਦ ਦਾ ਮੈਂ ਸਖਤ ਸ਼ਬਦਾਂ ਦੇ ਵਿੱਚ ਵਿਰੋਧ ਕਰਦਾ ਅਤੇ ਇਸ ਕਰਕੇ ਵੀ ਵਿਹੜਾ ਸ਼ਬਦ ਬੰਦ ਕਰੋ, ਪਾਤਸ਼ਾਹੀਆਂ ਦਾ ਪ੍ਰਬੰਧ ਕਰੋ। ਇਹਦਾ ਸਾਨੂੰ ਪੂਰਨ ਤੌਰ 'ਤੇ ਪੂਰੇ ਭਾਰਤ ਦੇ ਵਿੱਚ ਮਜ਼੍ਹਬੀ ਸਿੱਖ ਰਹਿ ਰਹੇ ਆ, ਇਹਨਾਂ ਦਾ ਸਾਨੂੰ ਵਿਰੋਧ ਕਰਨਾ ਚਾਹੀਦਾ।
ਸਾਰਿਆਂ ਤੋਂ ਅਖੀਰ ਵਿੱਚ ਸਹੋਤਾ ਸਾਹਿਬ ਨੂੰ ਮੈਂ ਇਹ ਪੁੱਛਦਾ ਕਿ ਰਾਜਨੀਤਿਕ ਤੌਰ ਤੇ ਕੀ ਇੱਕ ਹੀ ਪਾਰਟੀ ਤੁਹਾਡੇ ਨਾਲ ਇਹ ਧੱਕਾ ਕਰਦੀ ਹੈ ਜਾਂ ਸਾਰੀਆਂ ਰਾਜਨੀਤਿਕ ਪਾਰਟੀਆਂ ਤੁਹਾਨੂੰ ਇਹ ਕੋਟਾ ਦੇਣ ਤੋਂ ਇਨਕਾਰ ਦੀਆਂ ਜਾਂ ਤੁਹਾਡੇ ਨਾਲ ਜਾਤ ਪਾਤ ਦਾ ਵਿਤਕਰਾ ਕਰਦੀਆਂ?
ਡਾਕਟਰ ਸਾਹਿਬ, ਸਭ ਤੋਂ ਪਹਿਲਾਂ ਤਾਂ ਮੈਂ ਵਿਹੜੇ ਸ਼ਬਦ ਦੀ ਐਕਸਪਲੇਨੇਸ਼ਨ ਦਿੰਦਾ ਕਿ ਬਹੁਤ ਵੱਡੇ ਘਰ ਹੁੰਦੇ ਸੀ ਪਿੰਡਾਂ 'ਚ, ਔਰ ਜਿਵੇਂ ਅੱਜ ਕੱਲ੍ਹ ਇੱਕ ਵਾਚਮੈਨ ਚੌਂਕੀਦਾਰ ਹੁੰਦਾ, ਇੱਕ ਸੈਪਰੇਟ ਕਮਰੇ 'ਚ ਰਹਿੰਦਾ, ਉਸੇ ਤਰ੍ਹਾਂ ਜਿਹੜਾ ਜ਼ਿਮੀਂਦਾਰ ਜਾਂ ਜਿਹੜੇ ਕੋਈ ਤਕੜੇ ਲੋਕ ਸੀ, ਉਹਨਾਂ ਦੇ ਇੱਕ ਪਾਸੇ ਇੱਕ ਵੱਖਰੇ ਉਹਨਾਂ ਦੇ ਕਰਿੰਦੇ ਦਾ ਘਰ ਹੁੰਦਾ ਸੀ, ਉਹਨੂੰ ਚੌਂਕੀਦਾਰ ਕਹਿ ਲਓ। ਉਹ ਬੰਦੇ ਮਤਲਬ ਉਹ ਇੱਕ ਕਿਸਮ ਦਾ ਉਹਨਾਂ ਦੇ ਪਰਿਵਾਰ ਦਾ ਚੌਂਕੀਦਾਰਾ ਵੀ ਕਰਦੇ ਸੀ ਅਤੇ ਉਹਨਾਂ ਦੀ ਦੇਖਭਾਲ ਵੀ ਕਰਦੇ ਸੀ। ਉਹ ਜਦੋਂ ਕੋਈ ਆ ਕੇ ਪੁੱਛਦਾ ਸੀ ਵੀ ਕੋਈ ਕੰਮ ਧੰਦਾ, ਉਹ ਕਹਿੰਦੇ ਵੀ ਉਹ ਵਿਹੜੇ ਵਾਲਿਆਂ ਨੂੰ ਪੁੱਛ ਲਓ। ਵੀ ਉਹ ਇੱਕ ਕਿਸਮ ਦਾ ਸਾਂਝਾ ਵਿਹੜਾ ਹੁੰਦਾ ਸੀ ਉਹਨਾਂ ਘਰਾਂ ਦਾ, ਔਰ ਉਹ ਵਿਹੜੇ ਦੇ ਵਿੱਚ ਉਹ ਹੁਣ ਤਾਂ ਇਸ ਸ਼ਬਦ ਨੂੰ ਅਸੀਂ ਨੀਚ ਦੇ ਤੌਰ 'ਤੇ ਗਿਣਦੇ ਆ ਨਾ, ਇਹ ਵਿਹੜਾ ਸ਼ਬਦ ਅਸਲ ਵਿੱਚ ਮੇਰੇ ਹਿਸਾਬ ਨਾਲ ਤਾਂ ਉੱਥੋਂ ਨਿਕਲਿਆ ਕਿ ਜਦੋਂ ਇੱਕ ਵੱਡਾ ਖੁੱਲ੍ਹਾ ਘਰ ਸੀ ਕਿਸੇ ਜ਼ਿਮੀਂਦਾਰ ਦਾ ਜਾਂ ਕਿਸੇ ਰਾਜੇ ਦਾ ਜਾਂ ਜਿਵੇਂ ਵੀ ਆਪਾਂ ਕਹਿ ਲਈਏ ਵੀ ਉਹਦੇ 'ਚ ਜਿਹੜਾ ਉਹਨਾਂ ਦਾ ਸੇਵਾਦਾਰ ਜਾਂ ਕੋਈ ਉਹਨਾਂ ਦੇ ਕੰਮ ਕਰਨ ਵਾਲਾ ਸੀਰੀ ਸਾਂਝੀ ਹੁੰਦਾ ਸੀ, ਉੱਥੇ ਕਿਹਾ ਜਾਂਦਾ ਸੀ ਵੀ ਉਹ ਵਿਹੜੇ ਵਾਲਿਆਂ ਨੂੰ ਪੁੱਛ ਲਓ।
ਜੇਕਰ ਅੱਜ ਵਿਹੜਾ ਸ਼ਬਦ ਇਸਤੇਮਾਲ ਕਰ ਰਹੇ ਆ ਲੋਕ, ਕੀ ਇਹਨਾਂ ਤੇ ਤੁਸੀਂ ਕਾਰਵਾਈ ਕਰੋਗੇ?
ਬਿਲਕੁਲ ਜੀ, ਇਹ ਵੈਸੇ ਨਾ ਕਈ ਵਾਰੀ ਸਾਨੂੰ ਮਹਿਸੂਸ ਹੁੰਦਾ ਵੀ ਸਾਨੂੰ ਜੇ ਕੋਈ ਮਜ਼੍ਹਬੀ ਵੀ ਕਹਿ ਦੇਵੇ, ਅਸੀਂ ਉਦੋਂ ਵੀ ਗੁੱਸਾ ਜਿਹਾ ਕਰ ਜਾਂਦੇ ਹਾਂ। ਜੱਟ ਨੂੰ ਜੱਟ ਕਹੇ ਤਾਂ ਗੁੱਸਾ ਨਹੀਂ ਕਰਦਾ, ਨਾਈ ਨੂੰ ਨਾਈ ਕਹਿਣ 'ਤੇ ਗੁੱਸਾ ਨਹੀਂ ਕਰਦਾ। ਇਹ ਸਾਡੇ 'ਚ ਇੱਕ ਕੰਪਲੈਕਸ ਹੈ ਕਿ ਅਸੀਂ ਯਾਰ ਵੀ ਸ਼ਡਿਊਲਡ ਕਾਸਟਾਂ ਜਾਂ ਤਾਂ ਸਾਡੀ ਜਾਤ ਲੈ ਕੇ ਪੁਕਾਰਿਆ ਜਾਂਦਾ।
ਗੁਰੂ ਸਾਹਿਬ ਨੇ ਮਜ਼੍ਹਬੀ ਸਿੱਖ ਸ਼ਬਦ ਦਿੱਤਾ।
ਬਿਲਕੁਲ ਜੀ, ਗੁਰੂ ਸਾਹਿਬ ਨੇ ਸਾਨੂੰ ਜਿਹੜਾ ਹੈ ਰੰਗਰੇਟਾ ਗੁਰੂ ਕਾ ਬੇਟਾ ਕਹਿ ਕੇ ਬਣਾਇਆ, ਉਹਦੀ ਇਹ ਪਛਾਣ ਦਿੱਤੀ ਹੈ। ਮਜ਼੍ਹਬੀ ਸਿੱਖ ਦਾ ਮਤਲਬ ਇਹ ਹੈ ਕਿ ਜਿਹੜੇ ਲੋਕ ਮਜ਼੍ਹਬ ਦੇ ਪੱਕੇ ਹੈ। ਪਰ ਅੱਜ ਜਿਹੜਾ ਤੁਹਾਡਾ ਦੂਜਾ ਸਵਾਲ ਸੀ ਕਿ ਰਾਜਸੀ ਸਫਾਂ ਦੇ ਵਿੱਚ ਜਿਹੜਾ ਸਾਡੇ ਨਾਲ ਧੱਕਾ ਹੋ ਰਿਹਾ, ਬਿਲਕੁਲ ਕੋਈ ਇੱਕ ਪਾਰਟੀ ਨਹੀਂ ਹੈ। ਅੱਜ ਜੇ ਸਾਡੇ 'ਚ ਝਾੜੂ ਵਾਲੀ ਵੀ ਇੱਕ ਨਵੀਂ ਪਾਰਟੀ ਆਈ ਸੀ ਪਿਛਲੇ 10-12 ਸਾਲ ਤੋਂ, ਉਹਨਾਂ ਨੇ ਵੀ ਸਾਡੇ ਨਾਲ ਧੱਕਾ ਕੀਤਾ। ਉਹੀ ਜਿਹੜੀ ਬਰਾਦਰੀ ਆ ਜਿਹੜੀ ਦੂਜੀਆਂ ਪਾਰਟੀਆਂ 'ਚ ਸ਼ਡਿਊਲਡ ਕਾਸਟਾਂ 'ਚ ਅੱਗੇ ਸੀ, ਜੇ ਰਮਦਾਸੀਆ ਸਿੱਖ ਲੌਬੀ ਆ ਜਾਂ ਸਾਡੀ ਕੋਈ ਚਮਾਰ ਬਰਾਦਰੀ ਦੇ ਸਾਡੇ ਦੂਜੇ ਭਾਈਚਾਰੇ ਦੇ SC ਲੋਕ ਹੈ, ਅੱਜ ਦੂਜੀਆਂ ਪਾਰਟੀਆਂ 'ਚ ਵੀ ਉਹੀ ਹਾਵੀ ਹੈ। ਅੱਜ ਦੀ ਸਥਿਤੀ ਦੇ ਵਿੱਚ ਪਾਰਲੀਮੈਂਟ ਦੇ ਵਿੱਚ ਸਾਡਾ ਮਜ਼੍ਹਬੀ ਸਿੱਖ ਪੰਜਾਬ ਦੇ ਵਿੱਚ ਅਸੀਂ ਲਗਭਗ, ਤੁਸੀਂ ਕਿਸੇ ਪਿੰਡ 'ਚ ਜਾ ਵੜੋ, 60% ਪਾਪੂਲੇਸ਼ਨ ਆ ਸਾਡੀ, ਔਰ ਪੰਜਾਬ 'ਚ ਲਗਭਗ 41-42% 'ਚ ਅਸੀਂ ਬੈਠੇ ਹਾਂ, ਔਰ ਸਾਡੇ ਇੱਕ ਵੀ ਬੰਦੇ ਨੂੰ ਟਿਕਟ ਨਹੀਂ ਦਿੱਤੀ ਗਈ।
ਅੱਜ ਦੁੱਖ ਨਾਲ ਸਾਨੂੰ ਕਹਿਣਾ ਪੈਂਦਾ ਵੀ ਅਸੀਂ ਆਹ ਜਿਹੜਾ ਸਿਰ ਜੋੜ ਕੇ ਬੈਠੇ ਆ ਨਾ, ਪੰਜਾਬ ਦੇ ਵਿੱਚ ਪੰਚਾਇਤ ਚੋਣਾਂ ਹੋਣੀਆਂ, ਜਿਹੜੀਆਂ ਜਿਮਨੀ ਚੋਣਾਂ ਹੋਣੀਆਂ, ਅਸੀਂ ਆ ਸਾਰੇ ਲੋਕ ਇਕੱਠੇ ਹੋ ਕੇ ਪੰਜਾਬ ਦੇ ਘਰ ਘਰ ਜਾਵਾਂਗੇ, ਲੋਕਾਂ ਨੂੰ ਸੁਚੇਤ ਕਰਾਂਗੇ, ਉਹਨਾਂ ਦੇ ਸੈਮੀਨਾਰ ਲਾਵਾਂਗੇ, ਉਹਨਾਂ ਦੀਆਂ ਕਮੇਟੀਆਂ ਬਣਾਵਾਂਗੇ, ਉਹਨਾਂ ਦੇ ਪੰਚਾਇਤ ਚੋਣਾਂ ਦੇ ਵਿੱਚ ਖੜ੍ਹਨ ਵਾਸਤੇ ਮੁੰਡਿਆਂ ਦੇ ਅਸੀਂ ਹੁਣ ਤੋਂ ਸੈਮੀਨਾਰ ਸ਼ੁਰੂ ਕਰ ਦੇਣੇ ਆ ਔਰ ਉਹਨਾਂ ਸੈਮੀਨਾਰਾਂ 'ਚ ਉਹਨਾਂ ਨੂੰ ਗਾਈਡ ਕਰਨਾ ਕਿ ਅਸੀਂ ਕਿੱਥੇ ਖੜ੍ਹੇ ਹਾਂ। ਅੱਜ ਸਾਨੂੰ ਸਾਰੀਆਂ ਪਾਰਟੀਆਂ ਨੇ ਪਛਾੜਿਆ ਹੋਇਆ ਔਰ ਦਰੀਆਂ ਝਾੜਨ ਤੇ ਕੁਰਸੀਆਂ ਝਾੜਨ ਤੋਂ ਬਿਨਾਂ ਸਾਡੇ ਤੋਂ ਕੋਈ ਕੰਮ ਨਹੀਂ ਲਿਆ ਜਾਂਦਾ। ਇਹ ਸਾਡੇ ਸਮਾਜ ਲਈ, ਵਿਸ਼ੇਸ਼ ਕਰਕੇ ਸਾਡੇ ਮਜ਼੍ਹਬੀ ਸਿੱਖ ਸਮਾਜ ਲਈ ਇੱਕ ਬਹੁਤ ਵੱਡਾ ਦੁਖਾਂਤ ਹੈ।
ਕਹਿਣਾ ਚਾਹੁੰਦੇ ਆ, ਦੱਸੋ ਜੀ ਭੱਟੀ ਸਾਹਿਬ।
ਡਾਕਟਰ ਸਾਹਿਬ, ਜਿਹੜੀ ਮਜ਼੍ਹਬੀ ਸਿੱਖ ਕੌਮ ਆ ਨਾ, ਇਹ ਬੜੀ ਬਹਾਦਰ ਤੇ ਅਣਖ ਵਾਲੀ ਕੌਮ ਆ। ਗੁਰੂ ਗੋਬਿੰਦ ਸਿੰਘ ਜੀ ਨੇ ਰੰਗਰੇਟੇ ਗੁਰ ਕੇ ਬੇਟੇ ਜਿਹੜੇ ਹੈਗਾ ਦੇ ਕੇ ਇਹਨਾਂ ਨੂੰ ਖਿਤਾਬ ਨਾਲ ਨਵਾਜਿਆ ਹੈਗਾ। ਲੇਕਿਨ ਗੁਰੂ ਗੋਬਿੰਦ ਸਿੰਘ ਦਾ ਆਪਣਾ ਖੁਦ ਦਾ ਕਥਨ ਹੈ, ਮੈਂ ਮਜ਼੍ਹਬੀ, ਮਜ਼ਹਬ ਹਮਾਰਾ, ਹਿੰਦੂ ਤੁਰਕ ਦੋਨੋਂ ਤੋਂ ਨਿਆਰਾ। ਗੁਰੂ ਗੋਬਿੰਦ ਸਿੰਘ ਤਾਂ ਆਪ ਆਪਣੇ ਆਪ ਨੂੰ ਮਜ਼੍ਹਬੀ ਕਹਿ ਰਹੇ ਆ। ਉਹ ਕਹਿੰਦੇ ਆ ਵੀ ਮੇਰਾ ਹਿੰਦੂ ਤੁਰਕ ਤੋਂ ਦੋਨਾਂ ਤੋਂ ਧਰਮ ਨਿਆਰਾ ਹੈਗਾ, ਮੈਂ ਮਜ਼੍ਹਬੀ, ਮਜ਼ਹਬ ਹਮਾਰਾ, ਹਿੰਦੂ ਤੁਰਕ ਦੋਨੋਂ ਸੇ ਨਿਆਰਾ। ਤੇ ਫਿਰ ਇਹ ਗੁਰੂ ਗੋਬਿੰਦ ਸਿੰਘ ਨੂੰ ਹੀਨ ਭਾਵਨਾ ਨਾਲ ਕਿਉਂ ਨਹੀਂ ਦੇਖਦੇ? ਉਹਨੂੰ ਕਿਉਂ ਗੋਡਿਆਂ ਪਰਨੇ ਜਾ ਕੇ ਮੱਥਾ ਟੇਕਦੇ ਆ? ਸਾਡੀ ਜਮਾਤ ਨੂੰ, ਮਜ਼੍ਹਬੀ ਸਿੱਖਾਂ ਨੂੰ ਕਿਉਂ ਧੁਤਕਾਰਦੇ ਆ? ਮੈਂ ਇਹਨਾਂ ਲੋਕਾਂ ਤੋਂ ਪੁੱਛਣਾ ਚਾਹੁੰਦਾ।
ਭੱਟੀ ਸਾਹਿਬ, ਇੱਕ ਸਵਾਲ ਹੋਰ ਖੜ੍ਹਾ ਹੋ ਜਾਂਦਾ ਹੈ ਕਿ ਸਾਰੇ ਲੋਕ ਕਹਿੰਦੇ, ਜਨਰਲ ਕੈਟਾਗਰੀ ਦੇ ਲੋਕ ਬਹੁਤ ਸਾਰੇ ਕਹਿੰਦੇ ਆ ਕਿ ਜਿਹੜੇ SC ਸਮਾਜ ਦੇ ਲੋਕ ਆ ਜ਼ਿਆਦਾ ਕ੍ਰਿਸਚਨ 'ਚ ਕਨਵਰਟ ਹੋ ਰਹੇ ਆ ਜਾਂ ਦੂਜੇ ਧਰਮਾਂ ਦੇ ਵਿੱਚ ਕਨਵਰਟ ਹੋ ਰਹੇ ਆ। ਉਹਦੇ ਬਾਰੇ ਤੁਸੀਂ ਦੱਸੋ ਵੀ ਇਹ ਕਿਉਂ ਹੋ ਰਹੇ ਆ, ਡੇਰਾਵਾਦ ਜਾ ਰਹੇ ਆ, ਇਹਦਾ ਕੀ ਕਾਰਨ ਹੈ?
ਡਾਕਟਰ ਸਾਹਿਬ, ਇਹ ਬੜਾ ਤਕਨੀਕੀ ਪੁਆਇੰਟ ਹੈ ਜਿਹੜਾ ਤੁਸੀਂ ਕੀਤਾ ਹੈਗਾ। ਇਹਦਾ ਕਾਰਨ ਇਹ ਹੈਗਾ, 10 ਗੁਰੂ ਸਾਹਿਬਾਨ ਤੋਂ ਜਦੋਂ ਸ੍ਰੀ ਗੁਰੂ ਗੋਬਿੰਦ ਸਿੰਘ ਨੇ ਅੰਮ੍ਰਿਤਪਾਨ ਛਕਾਇਆ ਔਰ ਖਾਲਸਾ ਬਣਾਇਆ, ਉਹ ਕਿਹਾ ਵੀ ਖਾਲਸੇ ਦੀ ਕੋਈ ਜਾਤ ਨਹੀਂ ਹੈਗੀ। ਤਾਂ ਜਦੋਂ ਖਾਲਸੇ ਦੀ ਸਿਰਜਣਾ ਹੋ ਗਈ, ਉਸ ਤੋਂ ਉਹਦੇ ਵਿੱਚ ਪੰਜਾਂ ਪਿਆਰਿਆਂ ਦੇ ਵਿੱਚ ਚਾਰ ਸ਼ੂਦਰ, ਇੱਕ ਖੱਤਰੀ ਸੀ। ਉਹਨਾਂ ਤੋਂ, ਸ਼ੂਦਰਾਂ ਤੋਂ ਗੁਰੂ ਗੋਬਿੰਦ ਸਿੰਘ ਨੇ ਗੋਡਿਆਂ ਪਰਨੇ ਹੋ ਕੇ ਅੰਮ੍ਰਿਤ ਦੀ ਜਿਹੜੀ ਦਾਤ ਲੈ ਕੇ ਗੋਬਿੰਦ ਰਾਏ ਤੋਂ ਗੋਬਿੰਦ ਸਿੰਘ ਜੀ ਬਣੇ। ਉਹਨਾਂ ਨੇ ਕਿਹਾ ਸੀਗਾ, ਇਨ ਸਿੱਖ ਗਰੀਬ ਸਿੱਖਨ ਕੋ ਦੂੰ ਪਾਤਸ਼ਾਹੀ, ਯਾਦ ਰੱਖੇ ਹਮਾਰੀ ਗੁਰਿਆਈ। ਤਾਂ ਪਰ ਸਾਡੇ ਲੋਕਾਂ ਦੇ ਵਿੱਚ ਹੀਨ ਭਾਵਨਾ ਹੋਣ ਕਰਕੇ, ਮਨੂ ਸਿਮਰਤੀ ਹੋਣ ਕਰਕੇ ਅਸੀਂ ਆਰਥਿਕ ਤੌਰ 'ਤੇ ਪਛੜੇ ਹੋਏ ਸੀ। ਸਾਡੇ ਕੋਲ ਸਮਾਜਿਕ ਪਰਿਵਰਤਨ ਦੀ ਲਹਿਰ ਜਿਹੜੀ ਕਿ ਨਹੀਂ ਚਲਾਈ ਗਈ ਔਰ ਅਸੀਂ ਉਹਨਾਂ ਗੁਰਦੁਆਰਾ ਸਾਹਿਬ ਦੇ ਉੱਤੇ ਕਾਬਜ਼ ਨਹੀਂ ਹੋ ਸਕੇ। ਤਾਂ ਜਿਹੜੀ ਉਹ ਜਿੰਨੀ ਵੀ ਉਹਦੀ ਇਨਕਮ ਸੀਗੀ ਜਾਂ ਜੋ ਜਿੰਨੀ ਵੀ ਮਤਲਬ ਉਹ ਪੈਸਾ ਸੀ ਸਾਰਾ ਉਹਨਾਂ ਮਸੰਦਾਂ ਕੋਲ ਚਲਾ ਗਿਆ, ਜਿਨ੍ਹਾਂ ਨੇ ਗੁਰੂ ਗੋਬਿੰਦ ਸਿੰਘ ਦੀ ਗੱਲ ਨੂੰ ਨਾ ਮੰਨ ਕੇ ਸਾਡੇ ਨਾਲ ਫੇਰ ਵਿਤਕਰਾ ਕਰਨਾ ਸ਼ੁਰੂ ਕੀਤਾ। ਕਰਕੇ ਜਦੋਂ ਉਹਨਾਂ, ਕਿਉਂਕਿ ਜਿਹੜਾ ਸ੍ਰੀ ਹਰਿਮੰਦਰ ਸਾਹਿਬ ਅਸੀਂ ਜਾਂਦੇ ਹੈਗੇ ਆ, ਉੱਥੋਂ ਦਾ ਜਿਹੜਾ ਬਜਟ ਆ ਉਹ ਘੱਟੋ ਘੱਟ ਗੋਆ ਸਰਕਾਰ ਤੋਂ ਵੀ ਉੱਪਰ ਆ। ਜੇਕਰ ਗੁਰੂ ਗੋਬਿੰਦ ਸਿੰਘ ਨੇ ਇਹ ਗੱਲ ਕਹੀ ਸੀ ਕਿ ਵੀ ਇਹਨਾਂ ਲੋਕਾਂ ਦੇ ਨਾਲ ਇਨ੍ਹੀਂ ਕੀ ਕਿਰਪਾ ਸੇ ਸਜੇ ਹਮ ਹੈ, ਨਹੀਂ ਸੇ ਮੋਸੋ ਗਰੀਬ ਕਰੋੜ ਪਰੇ।
ਤਾਂ ਸਾਡੇ ਲਈ ਇਹ ਗੁਰਦੁਆਰਾ ਸਾਹਿਬ ਦੇ ਵਿੱਚ ਜਿੰਨੀ ਆਮਦਨ ਸੀ, ਸ਼੍ਰੋਮਣੀ ਕਮੇਟੀ ਸਾਡੇ ਬੱਚਿਆਂ ਨੂੰ ਪੜ੍ਹਾ ਲਿਖਾ ਕੇ IPS ਬਣਾਉਂਦੀ, IAS ਬਣਾਉਂਦੀ, ਡਾਕਟਰ ਬਣਾਉਂਦੀ, ਇੰਜੀਨੀਅਰ ਬਣਾਉਂਦੀ, ਵੱਡੇ ਵੱਡੇ ਪ੍ਰੋਫੈਸਰ ਬਣਾਉਂਦੀ, ਸਾਇੰਸਦਾਨ ਬਣਾਉਂਦੀ। ਤਾਂ ਕਦੀ ਵੀ ਜਿਹੜੀ ਸਾਡੀ ਕੌਮ ਆ, ਜਿਹੜੀ ਅੱਜ ਕ੍ਰਿਸਚਨ ਧਰਮ ਦੇ ਵਿੱਚ ਕਨਵਰਟ ਕਰ ਰਹੀ ਆ, ਉਹਨੇ ਕਰਨਾ ਨਹੀਂ ਸੀ, ਕਿਉਂਕਿ ਉਹ ਮਾਮੂਲੀ ਸਹੂਲਤਾਂ ਦੇ ਕੇ ਉਹਨਾਂ ਨੂੰ ਠੱਗ ਰਹੇ ਹੈਗੇ ਆ। ਔਰ ਖਾਸ ਕਰਕੇ ਮੈਂ ਗੱਲ ਕਹਾਂਗਾ ਡਾਕਟਰ ਸਾਹਿਬ, ਜਿਨ੍ਹਾਂ ਲੋਕਾਂ ਨੂੰ ਆਪਣੇ ਧਰਮ ਬਾਰੇ ਗਿਆਨ ਨਹੀਂ ਹੁੰਦਾ, ਜਿਨ੍ਹਾਂ ਨੂੰ ਆਪਣੇ ਧਰਮ ਬਾਰੇ ਕੋਈ ਗਿਆਨ ਨਹੀਂ ਹੁੰਦਾ, ਉਹ ਜਿਹੜੇ ਹੈਗੇ ਆ ਧਰਮ ਪਰਿਵਰਤਨ ਕਰ ਜਾਂਦੇ। ਸਿੱਖੀ ਇੱਕ ਇੱਡਾ ਵੱਡਾ ਸਿਧਾਂਤ ਹੈ, ਇਹਨੇ ਜੀਵਨ ਜਾਚ ਦੱਸਦਾ ਹੈਗਾ, ਜੋ ਗੁਰੂ ਸਾਹਿਬਾਨ ਨੇ ਸਾਨੂੰ ਸਿਖਾਇਆ, ਸਾਡੇ ਪੀਰਾਂ ਨੇ, ਮੁਰਸ਼ਿਦਾਂ ਨੇ, ਕਬੀਰ ਸਾਹਿਬ ਨੇ, ਰਵਿਦਾਸ ਨੇ, ਦੂਸਰਿਆਂ ਨੇ, ਹੋਰਾਂ ਨੇ, ਨਾਮਦੇਵ ਨੇ, ਸੈਨ ਨੇ ਇਹ ਸਿਖਾਇਆ ਹੈਗਾ ਕਿਸ ਤਰ੍ਹਾਂ ਤੁਸੀਂ ਜਿਉਣਾ, ਕਿਸ ਤਰ੍ਹਾਂ ਕਿਰਤ ਕਰਨੀ ਹੈ। ਸਾਡੇ ਬਾਬੇ ਜੀ ਨੇ, ਸਾਡੇ ਬਾਪੂ ਜੀ ਨੇ, ਸ੍ਰੀ ਗੁਰੂ ਨਾਨਕ ਦੇਵ ਜੀ ਨੇ ਕਿਰਤ ਕਰੋ ਔਰ ਵੰਡ ਛਕੋ ਦਾ ਸਿਧਾਂਤ ਦਿੱਤਾ ਸੀਗਾ। ਉੱਤੇ ਚੱਲਣ ਲਈ ਇਹ ਲੋਕ ਅਸਮਰੱਥ ਹੋ ਗਏ ਔਰ ਫਿਰ ਉਹ ਜਿਹੜੇ ਧਨਾਢ ਸੀਗੇ, ਉਹ ਇੱਥੇ ਕਾਬਜ਼ ਹੋ ਗਏ। ਉਹਨਾਂ ਨੇ ਇਸ ਕੌਮ ਦਾ ਖਿਆਲ ਨਹੀਂ ਰੱਖਿਆ, ਉਹ ਇਸ ਕਰਕੇ ਜਿਹੜਾ ਹੈਗਾ ਕ੍ਰਿਸਚਨ ਧਰਮ ਦੇ ਵਿੱਚ ਪਰਿਵਰਤ ਕਰ ਗਏ।
ਨਹੀਂ, ਜਿਹੜਾ ਹੁਣ SC ਸਮਾਜ ਨੂੰ ਅੱਗੇ ਜਾਣ ਵਾਸਤੇ ਜਿਹੜਾ ਆਪਾਂ ਨੂੰ ਕੀ ਇਹੋ ਜਿਹਾ ਮੰਤਰ ਫੂਕਣਾ ਚਾਹੀਦਾ ਕਿ ਜਿਹੜਾ ਕਿ SC ਸਮਾਜ ਜਾਗੇ ਤੇ ਉਹ ਆਪਣੇ ਜਿਹੜੇ ਹੱਕਾਂ ਦੀ ਰਾਖੀ ਕਰੇ?
ਦਾਸ ਸਾਹਿਬ, ਅਸਲ ਵਿੱਚ ਕੁਝ ਜਾਗਦੇ ਸਿਰਾਂ ਵਾਲੇ ਜਿਹੜੇ ਸਾਡੇ ਲੋਕ ਆ ਨਾ, ਆਮ ਪਬਲਿਕ ਤਾਂ ਆਪਾਂ ਪਹਿਲਾਂ ਵੀ ਡਿਸਕਸ ਕਰ ਲਈ ਵੀ ਉਹਨਾਂ ਨੂੰ ਨਾ ਤਾਂ ਰਾਜਸੀ ਸਫਾਂ ਦਾ ਪਤਾ, ਨਾ ਉਹਨਾਂ ਨੂੰ ਰਿਜ਼ਰਵੇਸ਼ਨ ਦਾ ਗਿਆਨ ਹੈ। ਇਹ ਸਾਨੂੰ ਕੁਛ ਜਾਗਦੇ ਸਿਰਾਂ ਵਾਲੇ ਲੋਕਾਂ ਨੂੰ ਇਕੱਠੇ ਹੋਣਾ ਪਊਗਾ ਔਰ ਇਕੱਠੇ ਹੋ ਕੇ ਇੱਕ ਲਾਈਨ ਖਿੱਚ ਕੇ ਚੱਲਣਾ ਪਊਗਾ ਕਿ ਅਸੀਂ ਅੱਜ ਜੋ ਸਾਡੇ ਸਮਾਜ ਦੀ ਸਥਿਤੀ ਹੈ ਔਰ ਸਾਨੂੰ ਇੰਨੇ ਨਖਿੱਧ ਬਣਾ ਦਿੱਤਾ ਔਰ ਇੱਕ ਮਾਰਸ਼ਲ ਕੌਮ ਨੂੰ ਇੰਨਾ ਇਹਨਾਂ ਨੇ ਆਪਦੇ ਦੁਬਾਰਾ ਦੁਬਾਰਾ ਗੁਲਾਮ ਕਰ ਲਿਆ, ਗੁਲਾਮ ਕਰ ਲਿਆ ਸਾਨੂੰ।
ਕਮਜ਼ੋਰ ਬਣਾ ਦਿੱਤਾ।
ਇਹਨਾਂ ਨੂੰ ਜਗਾਉਣ ਵਾਸਤੇ ਅੱਜ ਮੈਂ ਤਾਂ ਇਹ ਸਮਝਦਾ ਵੀ ਐਜੂਕੇਸ਼ਨ ਦੀ ਤਾਂ ਲੋੜ ਹੈਗੀ ਹੈਗੀ ਹੈ, ਪਰ ਸਾਡੇ ਲੋਕ ਵੀ ਐਡੇ ਨਖਿੱਧ ਹੋ ਗਏ ਆ ਵੀ ਇਹਨਾਂ ਦੀਆਂ ਆਟਾ ਦਾਲ ਦੀਆਂ ਸਕੀਮਾਂ 'ਚ ਰੁਲੇ ਪਏ ਆ। ਸੋ ਪੰਜਾਬ ਵਾਸੀਓ, ਮੈਂ ਤੁਹਾਨੂੰ ਇਸ ਪਲੇਟਫਾਰਮ ਤੋਂ ਇੱਕ ਅਪੀਲ ਕਰਦਾ ਕਿ ਤੁਸੀਂ ਮਜ਼੍ਹਬੀ ਸਿੱਖ ਲੋਕ, ਸਾਡੀ ਸਾਰੀ ਕੌਮ ਇਕੱਠੇ ਹੋ ਜਾਓ, ਨਹੀਂ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਕੋਈ ਲੀਡਰ ਨਹੀਂ ਪੈਦਾ ਹੋਣਾ, ਨਹੀਂ ਕਿਸੇ ਨੇ ਤੁਹਾਨੂੰ ਜਗਾਉਣਾ। ਇੱਥੇ ਡਾਕਟਰ ਅੰਬੇਦਕਰ ਸਾਹਿਬ ਚਲੇ ਗਏ, ਬਾਬੂ ਕਾਂਸ਼ੀ ਰਾਮ ਜੀ ਚਲੇ ਗਏ, ਪਰ ਸਾਡਾ ਜਿਹੜਾ ਪਰਨਾਲਾ ਉੱਥੇ ਦਾ ਉੱਥੇ ਹੈ। ਸੋ ਮੈਂ ਜ਼ਿਆਦਾ ਨਹੀਂ ਕਹਿੰਦਾ, ਕਿਉਂਕਿ ਸਾਡਾ ਸਮਾਜ ਇਹਨਾਂ ਗੱਲਾਂ ਦਾ ਵੀ ਕਈ ਵਾਰੀ ਵਿਰੋਧਤਾ ਕਰ ਜਾਂਦਾ ਵੀ ਸਾਨੂੰ ਟੂੰਬਦੇ ਕਿਉਂ ਆ, ਪਰ ਇਹ ਟੂੰਬਣਾ ਜ਼ਰੂਰ ਪੈਂਦਾ ਕਿ ਅਸੀਂ ਅੱਜ ਵੀ ਜੇ ਸਮਾਂ ਨਾ ਸਾਂਭਿਆ ਤਾਂ ਆਉਣ ਵਾਲੇ ਭਵਿੱਖ 'ਚ ਸਾਡਾ ਜਿਹੜਾ ਜਵਾਕਾਂ ਦੇ ਕੋਲੋਂ ਬੱਚਿਆਂ ਨੂੰ ਨੌਕਰੀਆਂ ਤਾਂ ਕੀ ਮਿਲਣੀਆਂ, ਸਾਡੀਆਂ ਰਾਜਸੀ ਸਫਾਂ ਜਿਹੜੀਆਂ ਪੰਚਾਇਤਾਂ ਵੀ ਇਹਨਾਂ ਨੇ ਆਪਦੀਆਂ ਬਣਾਉਣੀਆਂ। ਸਾਨੂੰ ਤਾਂ ਸਿਰਫ ਇੱਕ ਉਹੀ ਦਰੀਆਂ ਝਾੜਨ ਵਾਲੇ ਰੱਖਣਾ। ਸੋ ਤੁਹਾਡੇ ਜਿਹੜਾ ਚੈਨਲ ਦਾ ਮੈਂ ਬਹੁਤ ਬਹੁਤ ਧੰਨਵਾਦੀ ਹਾਂ ਕਿ ਅੱਜ ਪੰਜਾਬ ਦੇ ਕੀ ਸਾਰੀ ਦੁਨੀਆ 'ਚ ਇਹ ਗੱਲ ਜਾਊਗੀ ਕਿ ਪੰਜਾਬ ਦੇ ਜਿਹੜੇ ਵਿਸ਼ੇਸ਼ ਕਰਕੇ ਮਜ਼੍ਹਬੀ ਸਿੱਖ ਭਾਈਚਾਰੇ ਦੇ ਰੰਗਰੇਟੇ ਸਿੰਘ ਹੈ, ਉਹਨਾਂ ਨੂੰ ਇਕੱਤਰ ਹੋਣ ਦੀ ਲੋੜ ਹੈ।
ਸਮਾਂ ਬਹੁਤ ਹੋ ਗਿਆ ਹੈ। ਆਪਾਂ ਗੱਲਬਾਤ ਕੀਤੀ ਸਰਦਾਰ ਅਵਤਾਰ ਸਿੰਘ ਸਹੋਤਾ ਜੀ, ਸਰਦਾਰ ਭੁਪਿੰਦਰ ਸਿੰਘ ਵਾੜਾ ਦਰਾਕਾ ਤੇ ਸਰਦਾਰ ਦਰਸ਼ਨ ਸਿੰਘ ਜੀ ਭੱਟੀ ਸਾਡੇ ਨਾਲ ਸੀ। ਅਸੀਂ ਇਹਨਾਂ ਦਾ ਇੱਥੇ ਆਉਣ ਤੇ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਇਹਨਾਂ ਨੇ ਇਹ ਦੱਸਿਆ ਕਿ ਜਿਹੜੀ ਰਿਜ਼ਰਵੇਸ਼ਨ ਹੈ ਕੀ ਹੁੰਦੀ ਹੈ, ਕਿਹੜੇ ਕਿਹੜੇ ਕੰਮਾਂ ਦੇ ਵਿੱਚ ਆਉਂਦੀ ਹੈ ਤੇ ਕਿਸ ਤਰ੍ਹਾਂ ਇਹਨਾਂ ਨੂੰ ਵਰਤਿਆ ਜਾਂਦਾ ਹੈ ਤੇ ਕਿਸ ਤਰ੍ਹਾਂ ਇਹ ਸਾਡੇ ਤੋਂ ਕਿਹੜੇ ਤਰੀਕਿਆਂ ਨਾਲ ਰਿਜ਼ਰਵੇਸ਼ਨ ਖੋਹੀ ਗਈ ਹੈ। ਮੈਂ ਡਾਕਟਰ ਜਸਕਰਨ ਸਿੰਘ ਸੰਧਵਾਂ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਤੇ ਸਬਸਕ੍ਰਾਈਬ ਕਰੋ, ਸ਼ੇਅਰ ਕਰੋ ਤੇ ਲਾਈਕ।